ਇਹ ਚੀਜ਼ ਜਿਹੜੀ ਹੈਗੀ ਹੈ ਮਾਰਕੀਟ 'ਚ ਢਾਈ ਸੌ ਤਿੰਨ ਸੌ ਰੁਪਏ ਵਿਕਰੀ ਹੈ।
ਹਾਂਜੀ ਵੀਰੇ।
ਆਹ ਦੇਖੋ ਜੀ, ਨਾਲੇ ਇਦਾਂ ਦੇ ਡਿਜ਼ਾਈਨ ਬਹੁਤ ਹੀ ਘੱਟ ਦੁਕਾਨਾਂ ਤੇ ਦੇਖਣ ਨੂੰ ਮਿਲਣਗੇ। ਆਹ ਦੇਖੋ ਜੀ, ਰੇਟ ਰਹੇਗਾ ਵੀਰੇ ਸਿਰਫ ਪੰਜ ਸੌ ਦੇ ਜਿਹੜੇ ਦੋ ਸੀਗੇ, ਹੁਣ ਢਾਈ ਸੌ ਦੇ ਦੋ, ਢਾਈ ਸੌ ਦੇ ਦੋ, ਇੱਕ ਸੌ ਪੱਚੀ ਰੁਪਈਆਂ ਦਾ ਸੂਟ ਮਿਲੇਗਾ ਜੀ।
ਤੇ ਰੇਟ ਕੀ ਰਹੂਗਾ ਵੀਰੇ? ਹਾਂਜੀ, ਢਾਈ ਸੌ ਦੇ ਦੋ, ਯਾਨੀ ਕਿ ਇੱਕ ਸੌ ਪੱਚੀ ਰੁਪਏ ਦਾ ਇੱਕ ਸੂਟ ਰਹਿ ਗਿਆ
ਹਾਂਜੀ, ਪਿਓਰ ਦੇ ਦੁਪੱਟੇ ਵਾਲਾ ਸੂਟ ਆਪਾਂ ਦੇ ਰਹੇ ਹਾਂ ਦੋ ਸੌ ਪਝੱਤਰ ਰੁਪਈਆਂ ਦਾ।
ਵੀਰੇ ਦੋ ਸੌ ਪਚੱਤਰ ਚ।
ਹਾਂਜੀ, ਲੋਕੀ ਇਹੀ ਸੋਚ ਰਹੇ ਕਿ ਇਸ ਤਰ੍ਹਾਂ ਦਾ ਦੁਪੱਟਾ ਵੀਰੇ ਦੋ ਸੌ ਰੁਪਈਆਂ ਦਾ ਦੁਪੱਟਾ ਆਉਂਦਾ, ਤੁਸੀਂ ਦੋ ਸੌ ਪਝੱਤਰ ਦਾ ਪੰਜ ਮੀਟਰ ਸੂਟ ਤੇ ਦੁਪੱਟਾ ਨਾਲ ਕਿਵੇਂ ਦੇ? ਹੰਡਰਡ ਪਰਸੈਂਟ ਕਾਟਨ ਵਿਦ ਆਰੀ ਵਰਕ ਦਾ ਕੰਮ।
ਹਾਂਜੀ ਵੀਰੇ, ਬਿਲਕੁਲ ਵੀਰੇ। ਹਾਂਜੀ, ਮੈਚਿੰਗ ਸਲਵਾਰ ਦੁਪੱਟਾ।
ਆਹ ਦੇਖੋ ਜੀ, ਦੁਪੱਟਾ ਇਹਦੇ ਨਾਲ ਪਿਓਰ ਦਾ। ਹਾਂਜੀ, ਪਿਓਰ ਦਾ ਦੁਪੱਟਾ ਰਹੇਗਾ ਨਾਲ।
ਇਹ ਤਾਂ ਹੋਊ ਅੱਠ ਨੌ ਸੌ ਦਾ ਵੀਰੇ, ਹਨਾ?
ਹਾਂਜੀ, ਇਹ ਸਿਰਫ ਚਾਰ ਸੌ ਤੇ ਸੱਠ ਰੁਪਈਆਂ ਦਾ ਸੂਟ। ਇਹ ਜਿਹੜੇ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਜੀ ਮਾਰਕੀਟ 'ਚ ਵਿਕਦੇ ਆ, ਉਹ ਜੀ ਚੀਜ਼ ਦੇਣੀ ਆਪਾਂ ਗਿਫਟ। ਗਿਫਟ ਉਹਨਾਂ ਨੂੰ ਦੇਣਾ ਜਿਹੜੇ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਨਗੇ।
ਗਿਫਟ ਦੇਣਾ ਕਿਹਨੂੰ ਆ? ਆਹ ਸੂਟ ਵੀਰੇ, ਵਾਓ।
ਹਾਂਜੀ ਹਾਂਜੀ, ਤੇ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਫੁੱਲ ਪਿਓਰ ਦਾ।
ਤੇ ਕਿੰਨੇ ਬੰਦਿਆਂ ਨੂੰ ਦੇਵਾਂਗੇ ਆਪਾਂ ਇਹ ਗਿਫਟ?
ਹਾਂਜੀ, ਇਹ ਗਿਆਰਾਂ ਬੰਦਿਆਂ ਨੂੰ ਦੇਵਾਂਗੇ ਜੀ, ਪਿਓਰ ਬਰਸ਼ੋ ਕਾਟਨ। ਆਹ ਦੇਖੋ ਜੀ, ਜਿਹੜਾ ਮਾਰਕੀਟ 'ਚ ਜਿਹਦਾ ਹੋਲਸੇਲ ਰੇਟ ਹੁਣ ਢਾਈ ਸੌ ਰੁਪਏ ਹੈਗਾ, ਉਹ ਆਪਾਂ ਦਿਆਂਗੇ ਜੀ ਸਿਰਫ ਦੋ ਸੌ ਤੇ ਦਸ ਰੁਪਈਆਂ ਦਾ ਸੂਟ।
ਹਾਂਜੀ ਵੀਰੇ, ਹਾਂਜੀ ਵੀਰੇ,
ਆਰੀ ਵਰਕ ਦਾ ਕੰਮ ਹੈ ਕਹਿੰਦੇ ਤੇ।
ਜੀ ਵੀਰੇ, ਟ੍ਰੈਂਡਿੰਗ ਕਲਰ ਦੇ ਵਿੱਚ ਆ ਲਓ।
ਬਿਲਕੁਲ ਜੀ, ਆਹ ਦੇਖੋ ਵਰਕਿੰਗ ਹੈ ਸਾਰੀ ਆਰੀ ਵਰਕ ਦਾ।
ਤੇ ਕੱਪੜਾ ਬਹੁਤ ਵਧੀਆ ਭੈਣੋ, ਐ ਨਹੀਂ ਹੈਗਾ ਵੀ ਇੱਕ ਵਾਰ ਵਾਸ਼ ਕਰਕੇ ਖਰਾਬ ਹੋ ਜਾਣਾ।
ਹਾਂਜੀ, ਬਿਲਕੁਲ ਐ ਮਲਮਲ ਦਾ ਕਪੜਾ ਜੀ।
ਹਾਂਜੀ ਵੀਰੇ, ਤੇ ਕੀ ਰੇਂਜ ਰਹੂ ਇਹਦਾ?
ਤੇ ਆ ਦੁਪੱਟਾ ਸਿਰਫ ਚਾਰ ਸੌ ਪੰਦਰਾਂ ਰੁਪਈਆਂ ਦਾ।
ਚਾਰ ਸੌ ਪੰਦਰਾਂ ਰੁਪਏ ਵਿੱਚ ਆਰੀ ਵਰਕ ਵਾਲਾ।
ਹਾਂਜੀ, ਇਹ ਸੱਤ ਸੌ ਸਾਢੇ ਸੱਤ ਸੌ ਵਿਕਣ ਵਾਲੇ ਸੂਟ ਸਿਰਫ ਚਾਰ ਸੌ ਪੰਦਰਾਂ ਦੇ। ਓਰੀਜਨਲ ਚੋਕਲੇਟ। ਆਹ ਦੇਖੋ ਜੀ।
ਤੇ ਕਲਰ ਵੀ ਬੜਾ ਪਿਆਰਾ ਜਿਹਾ।
ਹਾਂਜੀ, ਆਹ ਦੇਖੋ ਜੀ, ਇਹ ਮਾਰਕੀਟ 'ਚ ਹੋਲਸੇਲ ਜਿਹੜਾ ਪ੍ਰਾਈਸ ਹੈਗਾ ਅੱਠ ਸੌ ਪਚਾਨਵੇਂ ਰੇਟ ਹੈਗਾ, ਪਰ ਆਪਾਂ ਦੇਣਾ ਛੇ ਸੌ ਪਚਾਨਵੇਂ 'ਚ।
ਹਾਂਜੀ ਵੀਰੇ, ਛੇ ਸੌ ਪਚਾਨਵੇਂ, ਸਿੱਧਾ ਸਿੱਧਾ ਦੋ ਸੌ ਰੁਪਇਆ ਰੇਟ ਘੱਟ ਆ ਗਿਆ।
ਹਾਂਜੀ, ਦੋ ਸੌ ਰੁਪਈਆਂ ਦਾ ਹੋਲਸੇਲ 'ਚ ਫਰਕ ਆਏਗਾ। ਪਟਿਆਲਾ ਸੂਟ ਮੈਚਿੰਗ ਸੂਟ ਰਹੇਗਾ ਜੀ, ਤਿੰਨ ਮੀਟਰ ਦੀ ਸਲਵਾਰ ਤੇ ਢਾਈ ਮੀਟਰ ਦਾ ਜੰਪਰ, ਸਾਢੇ ਪੰਜ ਮੀਟਰ ਕੱਪੜਾ ਰਹਿਣ ਵਾਲਾ।
ਹਾਂਜੀ ਵੀਰੇ, ਸਾਢੇ ਪੰਜ ਮੀਟਰ।
ਹਾਂਜੀ, ਤੇ ਉੱਤੇ ਰਹੇਗਾ ਫੁੱਲ ਪਿਓਰ ਦਾ ਦੁਪੱਟਾ।
ਹਾਂਜੀ
ਰੇਂਜ ਰਹੇਗੀ ਸਿਰਫ ਚਾਰ ਸੌ ਤੇ ਸੱਠ ਰੁਪਈਆਂ ਦਾ। ਨੇਚਰਲ ਕਰੇਪ ਦਾ ਸੂਟ ਰਹੇਗਾ। ਆਹ ਦੇਖੋ, ਜਿਹੜੇ ਮਾਰਕੀਟ 'ਚ ਹਜ਼ਾਰ ਹਜ਼ਾਰ ਰੁਪਈਆਂ ਦਾ ਸੂਟ ਵਿਕਦੇ ਪਏ ਆ, ਆਪਾਂ ਉਹ ਚੀਜ਼।
ਹਾਂਜੀ ਵੀਰੇ, ਹਜ਼ਾਰ ਤਾਂ ਤੁਸੀਂ ਬਾਹਲਾ ਘੱਟ ਕਹਿਤਾ ਵੀਰੇ, ਇਹਦਾ ਦਾ ਲੱਗੇ ਦਾ ਦੋ ਦੋ ਹਜ਼ਾਰ ਦੇ ਵੀ ਕੱਢ ਦਿੰਦੇ ਜੀ।
ਹਾਂਜੀ, ਆਹ ਦੇਖੋ, ਵੇਚ ਦਿੰਦੇ ਹੈਗੇ ਜੀ, ਸਿਰਫ ਆਪਾਂ ਪੰਜ ਸੌ ਰੁਪਈਆਂ ਦਾ ਸੂਟ ਦੇ ਦੇਣਾ ਹੈਗਾ ਇਹ ਵਾਲਾ।
ਸਿਰਫ ਪੰਜ ਸੌ ਦਾ,
ਹਾਂਜੀ, ਤੇ ਦੁਪੱਟਾ ਵੀ ਇਹਦੇ ਨਾਲ ਦਿਆਂਗੇ ਚਨੂਨ ਦਾ।
ਬਿਲਕੁਲ ਕਢਾਈ ਵਾਲਾ ਦੁਪੱਟਾ ਪੰਜ ਸੌ ਦਾ ਵੀਰੇ, ਪੇਂਟ ਵਾਲਾ।
ਆਹ ਦੇਖੋ ਜੀ, ਪੰਜ ਸੌ ਰੁਪਈਆਂ ਦਾ ਸੂਟ। ਹਾਂਜੀ, ਬਿਲਕੁਲ ਜੀ ਬਿਲਕੁਲ, ਪੈਂਟ ਪੈਂਟ ਦਾ।
ਇੰਨਾ ਤਾਂ ਜੇ ਆਪਾਂ ਸੂਟ ਲੈ ਕੇ ਪੇਂਟ ਕਰਾਈਏ ਨਾ, ਉਹ ਲੈ ਲੈਂਦੇ ਆ।
ਹਾਂਜੀ, ਛੇ ਸੌ ਰੁਪਈਆਂ ਦਾ ਇਕੱਲਾ ਪੈਂਟ ਲੈ ਲੈਂਦਾ, ਪਰ ਆਪਾਂ ਪੰਜ ਸੌ 'ਚ ਵਿਦ ਪੈਂਟ ਵਾਲਾ ਸੂਟ ਹੀ ਦੇ ਦੇਣਾ। ਆਹ ਦੇਖੋ ਜੀ, ਤੇ ਦੁਪੱਟਾ ਦੇਖਿਆ ਜੀ ਇਹਦੇ ਨਾਲ ਨਾਜ਼ਮੀਨ ਦੁਪੱਟਾ, ਤੇ ਦੁਪੱਟੇ ਦਾ ਸਾਈਜ਼ ਵੀ ਪੂਰਾ ਡਬਲ ਦੁਪੱਟਾ ਰਹਿਣ ਵਾਲਾ ਹੈ।
ਉਹ ਕਿੰਨਾ ਪਿਆਰਾ ਸੂਟ ਲੈਤਾ। ਹਾਂਜੀ ਵੀਰੇ, ਹਾਂਜੀ ਵੀਰੇ, ਡਾਨੀ ਕੈਟਾਲੌਗ ਵਾਲੇ ਸੂਟ ਨੇ।
ਆਹ ਦੇਖੋ ਜੀ। ਹਾਂਜੀ ਹਾਂਜੀ, ਆਹ ਦੇਖੋ, ਸਿਰਫ ਚਾਰ ਸੌ ਰੁਪਈਆਂ ਦਾ ਸੂਟ ਜੀ।
ਤੇ ਕੀ ਰੇਟ ਰਹੂ ਵੀਰੇ ਇਹਨਾਂ ਦਾ? ਸਿਰਫ ਚਾਰ ਸੌ ਦਾ।
ਹਾਂਜੀ ਹਾਂਜੀ, ਚਾਰ ਸੌ ਦਾ। ਆਹ ਦੇਖੋ ਜੀ, ਲਓ ਜੀ, ਆਹ ਦੇਖੋ ਜੀ, ਔਰ ਦੁਪੱਟਾ ਰਹਿਣ ਵਾਲਾ ਇਹਦੇ ਨਾਲ ਪਿਓਰ ਕਾਟਨ ਦਾ।
ਆਹ ਲਓ ਜੀ, ਰੰਗ ਡਿਜ਼ਾਈਨ ਦੇਖੋ, ਇੱਥੋਂ ਮਿਲ ਜਾਂਦੇ ਆ। ਹਾਂਜੀ ਵੀਰੇ, ਬਹੁਤ ਪਿਆਰਾ ਦੁਪੱਟਾ, ਖਾਸ ਕਰ ਬਜ਼ੁਰਗ ਇਹ ਇਸ ਤਰ੍ਹਾਂ ਦੇ ਦੁਪੱਟੇ ਹੀ ਪਸੰਦ ਕਰਦੇ ਆ, ਹਨਾ?
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਦੇ। ਹਾਂਜੀ, ਆਹ ਦੇਖੋ ਜੀ, ਇਹ ਵੀਰੇ ਰੇਟ ਤਾਂ ਹੈਗਾ ਸੱਤ ਸੌ ਰੁਪਏ, ਪਰ ਆਪਾਂ ਲਾਵਾਂਗੇ ਤਿੰਨ ਸੌ ਪਚਾਸੀ ਰੁਪਈਆਂ ਦਾ।
ਤੇ ਕੀ ਰੇਂਜ ਵੀਰੇ ਇਹਦੀ? ਹਾਂਜੀ,
ਲਓ ਸਰ ਜੀ, ਦੇਖੋ,
ਆ ਲਓ ਜੀ, ਬਹੁਤ ਪਿਆਰਾ ਸੂਟ।
ਆਹ ਦੇਖੋ ਜੀ, ਬਾਟਮ ਤੇ ਦੁਪੱਟਾ ਟਾਈ ਐਂਡ ਡਾਈ ਦਾ ਦੁਪੱਟਾ।
ਹਾਂਜੀ ਵੀਰੇ, ਕੀ ਰੇਂਜ ਰਹੂਗੀ
ਇਹ ਸਿਰਫ ਤਿੰਨ ਸੌ ਨੜਿਨਵੇਂ ਰੁਪਈਆਂ ਦਾ ਸੂਟ ਰਹਿਣ ਵਾਲਾ।
ਵੀਰੇ?
ਲਓ ਜੀ, ਆਰਟੀਕਲ ਚੈੱਕ ਕਰੋ,
ਬਿਲਕੁਲ ਬਹੁਤ ਪਿਆਰਾ ਆਰਟੀਕਲ ਆ।
ਸਲਵਾਰ ਵੀ ਇਹਦੇ ਨਾਲ ਵਧੀਆ ਤੇ ਦੁਪੱਟਾ ਵੀ ਇਹਦੇ ਨਾਲ ਪਿਓਰ ਕਾਟਨ ਦਾ।
ਹਾਂਜੀ ਵੀਰੇ, ਤੇ ਕੀ ਰੇਟ ਵੀਰੇ?
ਸਿਰਫ ਸਾਢੇ ਤਿੰਨ ਸੌ ਰੁਪਈਆਂ ਦਾ ਸੂਟ ਜੀ।
ਇਹ ਸਾਢੇ ਤਿੰਨ ਸੌ ਚ? ਮੈਨੂੰ ਸੱਤ ਅੱਠ ਸੌ ਲੱਗਦਾ ਪਿਆ ਸੀ ਤੁਸੀਂ ਕਹੋਗੇ।
ਬਿਲਕੁਲ ਜੀ, ਸਾਢੇ ਤਿੰਨ ਸੌ ਦਾ। ਨਹੀਂ ਨਹੀਂ, ਸਾਢੇ ਤਿੰਨ ਸੌ ਦਾ। ਆਹ ਦੇਖੋ, ਆਹ ਰਹਿਣ ਵਾਲੀ ਹੈ ਸਲਵਾਰ, ਹਾਂ, ਟਾਈ ਪੱਟੀ ਦਾ ਰਹੇਗਾ ਇਹਦੇ ਨਾਲ ਸ਼ਰਟ ਪੀਸ ਤੇ ਪਿਓਰ ਕਾਟਨ ਦਾ ਦੁਪੱਟਾ, ਸਿਰਫ ਤਿੰਨ ਸੌ ਰੁਪਈਆ ਦਾ ਸੂਟ ਜੀ।
ਹਾਂਜੀ ਵੀਰੇ, ਤੇ ਕੀ ਰੇਟ ਦੇ ਵਿੱਚ ਵੀਰੇ? ਸਿਰਫ ਤਿੰਨ ਸੌ ਦੇ।
ਹਾਂਜੀ, ਪ੍ਰੋਪਰ ਗਰਲਿਸ਼ ਆਈਟਮ ਆ ਰਹਿਣ ਵਾਲੀ ਹੈ ਸਲਵਾਰ, ਇਹ ਰਹੇਗਾ ਇਹਦੇ ਨਾਲ ਸ਼ਰਟ ਪੀਸ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ, ਕੀ ਰੇਂਜ ਰਹੂ ਵੀਰੇ ਦੀ?
ਆ ਦੇਖੋ, ਰੇਟ ਰਹੇਗਾ ਸਿਰਫ ਔਰ ਸਿਰਫ ਦੋ ਸੌ ਸੱਤਰ ਰੁਪਈਆ ਦਾ। ਇਹੀ ਸੂਟ ਮਾਰਕੀਟ 'ਚ ਸਾਢੇ ਤਿੰਨ ਸੌ ਰੁਪਈਆ ਦਾ ਸੂਟ ਵਿਕ ਰਿਹਾ ਹੈ, ਆਪਾਂ ਦਿਆਂਗੇ ਦੋ ਸੌ ਪੱਚੀ ਰੁਪਈਆ ਦਾ ਸੂਟ।
ਤੇ ਆਪਾਂ ਕੀ ਰੇਟ? ਆਹ ਸੂਟ ਨੇ ਜਿਹੜੇ ਦੋ ਸੌ ਪੱਚੀ ਰੁਪਿਆਂ ਦਾ ਸੂਟ ਮਿਲਣਾ ਪੰਜ ਮੀਟਰ,
ਬਿਲਕੁਲ ਜੀ ਬਿਲਕੁਲ, ਨਾਲੇ ਪਿਓਰ ਕਾਟਨ ਦੀ ਗਾਰੰਟੀ। ਕੱਪੜੇ ਦਾ ਸਟੱਫ ਵੀ ਬਹੁਤ ਸੋਹਣਾ, ਨਾਲੇ ਸਿਰਫ ਦੋ ਸੌ ਰੁਪਈਆ ਦਾ ਸੂਟ ਜੀ। ਆਪਣੇ ਕੋਲ ਮਿਲੇਗਾ ਜੀ ਡੇਢ ਸੌ ਰੁਪਈਆ ਦਾ ਸਿਰਫ ਸੂਟ ਹੈ।
ਡੇਢ ਸੌ ਰੁਪਏ ਦਾ ਪੰਜ ਮੀਟਰ ਸੂਟ ਵੀਰੇ, ਜਾਰਜੱਟ ਦਾ।
ਹਾਂਜੀ ਹਾਂਜੀ, ਸਾਡੇ ਬਿਲਕੁਲ ਓਰੀਜਨਲ ਜੋਰਜੱਟ ਹੋਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਦੀ ਇਸ ਵੀਡੀਓ ਵਿੱਚ। ਅੱਜ ਅਸੀਂ ਫੇਰ ਆਏ ਹੋਏ ਹਾਂ ਫਤਿਹ ਕਲੈਕਸ਼ਨ ਅਬੋਹਰ ਵਿਖੇ ਤੇ ਵੀਰ ਹੋਰਾਂ ਕੋਲੇ ਲੇਡੀ ਸੂਟਾਂ ਦੇ ਉੱਪਰ ਬਹੁਤ ਸਾਰੇ ਆਫਰ ਚੱਲਦੇ ਰਹਿੰਦੇ ਆ ਤੇ ਤੁਹਾਨੂੰ ਮਾਰਕੀਟ ਨਾਲੋਂ ਐ ਮੰਨ ਲਓ ਸੱਠ ਸੱਤਰ ਪਰਸੈਂਟ ਰੇਟ ਆ ਜਿਹੜਾ ਇਹ ਤੋਂ ਘੱਟ ਮਿਲਦਾ ਗਾ ਸੂਟਾਂ ਤੇ। ਤੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ ਉਹਨਾਂ ਲਈ ਤਾਂ ਬਾ ਕਮਾਲ ਆਫਰ ਹੁੰਦੇ ਆ ਕਿ ਤੁਸੀਂ ਐ ਮੰਨ ਲਓ ਇੱਕ ਵਾਰੀ ਕੱਪੜਾ ਲਿਜਾ ਕੇ ਕੱਪੜੇ ਰੇਟ ਆ ਜਿਹੜਾ ਤਿੰਨ ਗੁਣਾ ਕਰਕੇ ਵੇਚ ਸਕਦੇ ਹੋ ਉਹਨੂੰ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਵੀਰੇ ਮੈਨੂੰ ਐ ਦੱਸੋ ਇਸ ਵਾਰ ਦੇ ਕੀ ਆਫਰ ਰਹਿਣਗੇ ਆਪਣੇ?
ਪਹਿਲੇ ਤਾਂ ਫਤਿਹ ਟੈਕਸਟਾਈਲ ਤੇ ਤੁਹਾਡਾ ਸਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਵੀਰੇ, thank you.
ਤੁਸੀਂ ਰੇਟ ਤਾਂ ਸਾਡੇ ਵੇਖ ਹੀ ਲਏ, ਕਿਉਂਕਿ ਕਸਟਮਰ ਹੁਣ ਆਉਂਦੇ ਨੇ, ਜਾਂਦੇ ਨੇ। ਰੇਟ ਸਾਡੇ ਤੁਸੀਂ ਸੁਣੋਗੇ, ਵਾਕਿਆ ਤੁਸੀਂ ਕਹੋਗੇ ਹੈਰਾਨ ਹੋ ਜਾਣਗੇ, ਕਿਉਂਕਿ ਹਮਾ ਵੈਰਾਈਟੀ ਹਮੇਸ਼ਾ ਸਾਡੇ ਕੋਲ ਨਵੀਂ ਮਿਲੇਗੀ।
ਹਾਂਜੀ ਵੀਰੇ। ਹਾਂਜੀ,
ਤਿੰਨ ਦਿਨ ਬਾਅਦ ਵੈਰਾਈਟੀ ਚੇਂਜ ਹੋ ਜਾਂਦੀ ਸਾਡੀ ਦੁਕਾਨ ਤੋਂ ਜੀ।
ਤੇ ਲਗਭਗ ਰੇਟ ਉਹੀ ਰਹਿੰਦੇ ਹਨ।
ਹਾਂ ਜੀ, ਰੇਟ ਤਾਂ ਘੱਟ ਹੈਗੇ ਹੀ ਨੇ ਜੀ। ਪਹਿਲਾ ਆਫਰ ਤੁਹਾਨੂੰ ਦਿਖਾਉਂਦੇ ਹਾਂ, ਲਿਆ ਰਾਜੂ ਮੈਂ ਦਿਖਾਈ।
ਹਾਂਜੀ ਵੀਰੇ।
ਹਾਂਜੀ, ਤੋਂ ਇਹ ਚੀਜ਼ ਜਿਹੜੀ ਹੈਗੀ ਹੈ ਮਾਰਕੀਟ 'ਚ ਢਾਈ ਸੌ ਤਿੰਨ ਸੌ ਰੁਪਏ ਵਿਕਰੀ ਹੈ।
ਹਾਂਜੀ ਵੀਰੇ।
ਆਹ ਦੇਖੋ ਜੀ, ਨਾਲੇ ਇਦਾਂ ਦੇ ਡਿਜ਼ਾਈਨ ਬਹੁਤ ਹੀ ਘੱਟ ਦੁਕਾਨਾਂ ਤੇ ਦੇਖਣ ਨੂੰ ਮਿਲਣਗੇ। ਆਹ ਦੇਖੋ ਜੀ, ਰੇਟ ਰਹੇਗਾ ਵੀਰੇ ਸਿਰਫ ਪੰਜ ਪੰਜ ਸੌ ਦੇ ਜਿਹੜੇ ਦੋ ਸੀਗੇ, ਹੁਣ ਢਾਈ ਸੌ ਦੇ ਦੋ, ਢਾਈ ਸੌ ਦੇ ਦੋ, ਇੱਕ ਸੌ ਪੱਚੀ ਰੁਪਈਆਂ ਦਾ ਸੂਟ ਮਿਲੇਗਾ ਜੀ।
ਤੇ ਰੇਟ ਕੀ ਰਹੂਗਾ ਵੀਰੇ? ਹਾਂਜੀ, ਢਾਈ ਸੌ ਦੇ ਦੋ, ਯਾਨੀ ਕਿ ਇੱਕ ਸੌ ਪੱਚੀ ਰੁਪਏ ਦਾ ਇੱਕ ਸੂਟ ਰਹਿ ਗਿਆ।
ਹਾਂਜੀ
ਇੱਕ ਸੌ ਪੱਚੀ ਰੁਪਏ ਦਾ ਇੱਕ ਸੂਟ ਆ ਤੇ ਰੰਗ ਡਿਜ਼ਾਈਨ ਵੀਰ ਹੋਰਾਂ ਕੋਲੇ ਵਾਧੂ ਨੇ।
ਹਾਂਜੀ, ਆ ਲਓ ਜੀ, ਵਾਧੂ ਜੀ ਵਾਧੂ। ਆ ਦੇਖੋ ਜੀ, ਬੜੇ ਡਿਜ਼ਾਈਨ ਹੈਗੇ ਜੀ, ਨਾਲੇ ਅਪ ਟੂ ਡੇਟ ਸਾਰੀ ਇਹ ਚੀਜ਼ਾਂ ਦੀ ਤਾਂ ਡੇਲੀ ਅਪਡੇਟਿੰਗ ਚੱਲਦੀ ਰਹਿੰਦੀ ਹੈ ਜੀ।
ਅੱਛਾ, ਹੋਰ ਵੀ ਹੈਗੇ ਆ? ਪ੍ਰਿੰਟਿੰਗ ਤਾਂ ਹਰ ਵਾਰ ਵੀਰੇ ਹੋਰਾਂ ਕੋਲ ਚੇਂਜ ਹੁੰਦੀ ਰਹਿੰਦੀ ਆ।
ਆਹ ਦੇਖੋ ਜੀ, ਬਿਲਕੁਲ ਜੀ, ਆਹ ਦੇਖੋ ਜੀ, ਆਹ ਡਿਜ਼ਾਈਨ ਹੈਗਾ। ਆਹ ਦੇਖੋ ਜੀ, ਬਿਲਕੁਲ ਸਾਰੇ ਲੇਟੈਸਟ ਹੀ ਡਿਜ਼ਾਈਨ ਹੋਣਗੇ, ਕੋਈ ਵੀ ਐਸਾ ਡਿਜ਼ਾਈਨ ਨਹੀਂ ਹੈਗਾ ਜਿਹੜਾ ਪੁਰਾਣਾ ਹੋਵੇਗਾ।
ਆਹ ਤਾਂ ਨਵਾਂ ਹੀ ਡਿਜ਼ਾਈਨ ਐਡ ਕੀਤਾ ਨਾ ਬੈਟਰੀ ਵਾਲਾ।
ਆਹ ਦੇਖੋ ਜੀ, ਟਾਈ ਐਂਡ ਡਾਈ the design.
ਹਾਂਜੀ ਵੀਰੇ,
ਆਹ ਦੇਖੋ ਜੀ,
ਆਹ ਤਾਂ ਬੜਾ ਪਿਆਰਾ ਡਿਜ਼ਾਈਨ ਲੈ ਕੇ ਆਏ ਹੋ ਤੁਸੀਂ।
ਬੜਾ ਪਿਆਰਾ ਫਰਾਕਾਂ ਫੁਰਕਾਂ ਵਾਲਾ। ਆਹ ਦੇਖੋ ਜੀ, ਨਹੀਂ ਜੀ ਨਹੀਂ, ਬਸ ਉਹੀ ਜਿਹੜੇ ਪੰਜ ਸੌ ਦੇ ਦੋ ਸੀਗੇ, ਉਹ ਹੁਣ ਢਾਈ ਸੌ ਦੇ ਦੋ ਮਿਲਣਗੇ।
ਰੇਟ ਤਾਂ ਨਹੀਂ ਵਧਾ ਦੇ ਕਿਤੇ ਇੱਥੋਂ? ਪੰਜ ਸੌ ਦੇ ਢਾਈ ਸੌ ਦੇ ਦੋ, ਜਾਣੀ ਹੈ ਇੱਕ ਸੌ ਪੱਚੀ ਰੁਪਏ ਦਾ ਸੂਟ ਹੈ, ਇੱਕ ਨਾਲ ਇੱਕ ਫ੍ਰੀ ਮੰਨ ਲਓ ਚਾਹੇ ਦੋਸਤੋ।
ਹਾਂਜੀ, ਇੱਕ ਸੌ ਪੱਚੀ ਵਾਲੇ ਜੀ। ਆਹ ਲਓ ਜੀ, ਆਹ ਦੇਖੋ ਜੀ, ਆਹ ਲਓ ਜੀ, ਤੇ ਆਹ ਲਓ ਜੀ, ਲਓ ਜੀ, ਇਹ ਸਰ ਓਰੀਜਨਲ ਜੋਰਜੱਟ।
ਆਹ ਲਓ ਜੀ, ਓਰੀਜਨਲ ਵੀਰੇ।
ਬਿਲਕੁਲ ਜੀ ਬਿਲਕੁਲ, ਕੱਪੜਾ ਚੈੱਕ ਕਰੋ ਤੁਸੀਂ।
ਹਾਂਜੀ ਵੀਰੇ ਬਿਲਕੁਲ।
ਆਹ ਦੇਖੋ ਜੀ, ਨਾਲੇ ਆਪਣੇ ਕੋਲ ਮਿਲੇਗਾ ਜੀ ਡੇਢ ਸੌ ਰੁਪਈਆ ਦਾ ਸਿਰਫ ਸੂਟ ਹੈ।
ਡੇਢ ਸੌ ਰੁਪਏ ਦਾ ਪੰਜ ਮੀਟਰ ਸੂਟ ਵੀਰੇ, ਜਾਰਜੱਟ ਦਾ।
ਹਾਂਜੀ ਹਾਂਜੀ, ਸਾਡੇ ਬਿਲਕੁਲ ਓਰੀਜਨਲ ਜੋਰਜੱਟ ਹੋਏਗੀ, ਨਾਲੇ ਕੋਈ ਡੁਪਲੀਕੇਟ ਜੋਰਜੱਟ ਨਹੀਂ।
ਵੀਰੇ ਕਮਾਲ ਕਰੀ ਜਾਂਦੇ ਹੋ, ਕਦੇ ਵੀਡੀਓ ਦੇ ਚੱਕਰ 'ਚ ਤਾਂ ਨਹੀਂ ਰੇਟ ਘੱਟ ਕਰ ਲਏ?
ਬਿਲਕੁਲ ਜੀ ਬਿਲਕੁਲ। ਨਾਲੇ ਉਹ ਨਹੀਂ ਨਹੀਂ ਵੀਰੇ, ਵੀਡੀਓ ਤਾਂ ਅਸੀਂ ਡੇਲੀ ਪਾਉਂਦੇ ਹੀ ਪਾਉਂਦੇ ਆ, ਪਰ ਇਸ ਤਰ੍ਹਾਂ ਦੇ ਰੇਟ ਦੇ ਦੇਣੇ ਆ ਵੀ ਲੋਕੀ।
ਹਾਂਜੀ
ਆਹ ਦੇਖੋ ਜੀ, ਪਿਓਰ ਲੀਜੀ ਬੀਜੀ ਦਾ ਕੱਪੜਾ ਰਹਿਣ ਵਾਲਾ।
ਹਾਂਜੀ ਵੀਰੇ। ਹਾਂਜੀ ਵੀਰੇ।
ਆਹ ਦੇਖੋ ਜੀ, ਪ੍ਰਿੰਟਿੰਗ ਦੇਖੋ ਇਹਦੀ
ਹਾਂਜੀ, ਪ੍ਰਿੰਟਿੰਗ ਤੇ ਕੱਪੜਾ ਤਾਂ ਦੇਖ ਕੇ ਪਤਾ ਲੱਗਦਾ ਪਿਆ।
ਬਾਤ। ਹਾਂਜੀ ਹਾਂਜੀ, ਕੱਪੜੇ ਦਾ ਸਟੱਫ ਵੀ ਬਹੁਤ ਸੋਹਣਾ, ਨਾਲੇ ਸਿਰਫ ਦੋ ਸੌ ਰੁਪਈਆ ਦਾ ਸੂਟ ਜੀ।
ਦੋ ਸੌ ਰੁਪਏ ਦਾ ਸੂਟ ਦੋ ਸੌ ਪੰਜ ਮੀਟਰ ਤੇ ਐ ਮੰਨ ਲਓ ਵੀ ਹਨਾ, ਉੱਪਰ ਕੰਪਨੀ ਦਾ ਸਾਰਾ ਕੁਝ ਸਟਿੱਕਰ ਸਟੁੱਕਰ ਮੈਂਸ਼ਨ ਨੇ।
ਹਾਂਜੀ, ਪੰਜ ਮੀਟਰ ਦੀ ਕੱਟ ਰਹੇਗੀ ਪੂਰੀ। ਆਹ ਲਓ ਜੀ, ਆਹ ਦੇਖੋ ਡਿਜ਼ਾਈਨ ਇਹਦੇ ਆ ਰਹੇ।
ਆਹ ਲਓ ਜੀ, ਇੱਕ ਤੋਂ ਬਾਅਦ ਇੱਕ ਡਿਜ਼ਾਈਨ ਆ ਵੀ ਇਹਦੇ ਜੀ ਆ ਗਏ ਵੀਰੇ।
ਆਹ ਦੇਖੋ ਜੀ, ਇਹਦੇ 'ਚ ਜੀ ਬਿਲਕੁਲ।
ਅਕੋਰਡਿੰਗ ਟੂ ਏਜ ਵੀਰ ਹੋਰਾਂ ਨੇ ਸਾਰੇ ਤਰ੍ਹਾਂ ਦੇ ਪ੍ਰਿੰਟ, ਡਿਜ਼ਾਈਨ, ਕਲਰ ਰੱਖੇ ਹੋਏ ਹੈਗੇ।
ਹਾਂਜੀ,
ਇਹ ਦੋ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਨਾ।
ਆਹ ਦੇਖੋ ਜੀ, ਦੋ ਸੌ ਦਾ ਜੀ। ਹਾਂਜੀ, ਇਹ ਲੀਜੀ ਪੀਜੀ ਓਰੀਜਨਲ ਜਿਹੜੀ ਤਿੰਨ ਸੌ, ਸਾਢੇ ਤਿੰਨ ਤਿੰਨ ਸੌ ਰੁਪਏ ਦਾ ਸੂਟ ਵਿਕਦਾ ਮਾਰਕੀਟ 'ਚ, ਉਹ ਦੋ ਸੌ ਰੁਪਏ ਦਾ ਸੂਟ ਮਿਲੇਗਾ।
ਹਾਂਜੀ, ਦੋ ਸੌ ਰੁਪਏ ਦਾ, ਜਾਣੀ ਕਿ ਜੇ ਕਿਸੇ ਨੇ ਵੇਚਣੇ ਵੀ ਆ ਤਾਂ ਸਿੱਧਾ ਡੇਢ ਸੌ ਦਾ ਮੁਨਾਫਾ ਨਾ।
ਹਾਂਜੀ ਹਾਂਜੀ, ਵੇਚਣ ਵਾਸਤੇ ਹੀ ਉਹ ਵੀਡੀਓ ਆਪਾਂ ਵੇਚਣ ਵਾਲਿਆਂ ਦੀ ਪਾਉਂਦੇ ਆ ਨਾ ਜ਼ਿਆਦਾਤਰ, ਤੇ ਲੋਕੀ ਦੂਰ ਦੂਰ ਤੋਂ ਇਸੇ ਗੱਲੋਂ ਹੀ ਆਉਂਦੇ ਕਿ ਵੀ ਇਹਨਾਂ ਦੇ ਰੇਟ ਬਹੁਤ ਘੱਟ ਗਏ ਆ।
ਹਾਂਜੀ ਵੀਰੇ।
ਆਹ ਲਓ ਜੀ, ਹਾਂਜੀ, ਆਹ ਦੇਖੋ ਜੀ, ਹੁਣ ਕੱਪੜਾ ਦੇਖਿਆ ਜੀ, ਪਿਓਰ ਕੂਲ ਕੂਲ ਕੱਪੜਾ।
ਤੇ ਐ ਮੰਨ ਲਓ ਵੀ ਕਲਰ ਡਿਜ਼ਾਈਨ ਵਾਧੂ ਆ ਵੀਰ ਹੋਰਾਂ ਕੋਲੇ। ਹਾਂਜੀ ਵੀਰੇ।
ਇਹ ਨਾਂ ਨਾਲ ਹੀ ਕੂਲ ਕੂਲ ਨਹੀਂ ਹੈਗਾ, ਕੱਪੜੇ ਦੇ ਸਟੱਫ ਦੇਖੋ ਜੀ, ਬਹੁਤ ਹੀ ਬਿਲਕੁਲ ਜੀ।
ਤੇ ਟੱਚ ਕਰਕੇ ਹੀ ਪਤਾ ਲੱਗਦਾ ਪਿਆ ਵੀ ਕੱਪੜਾ ਕਿੰਨਾ ਵਧੀਆ।
ਹਾਂਜੀ, ਆਹ ਦੇਖੋ ਜੀ, ਲਓ ਪ੍ਰਿੰਟਿੰਗ ਦੇਖੋ ਇਹਦੀ। ਆਹ ਦੇਖਿਆ ਜੀ, ਕਲਰ ਚਾਰਟ ਪੰਜ ਪੰਜ ਛੇ ਛੇ ਕਲਰਾਂ ਦਾ ਚਾਰਟ।
ਤੇ ਕਲਰ ਕਲਰ ਚਾਰਟ ਤਾਂ ਤੁਸੀਂ ਮੈਂ ਕਹਿੰਦੀ ਆ ਬਾ ਕਮਾਲ ਲੈ ਕੇ ਆਉਣੇ ਹੋ।
ਬਿਲਕੁਲ ਜੀ ਬਿਲਕੁਲ। ਹੁਣ ਇਹੀ ਸੂਟ ਮਾਰਕੀਟ 'ਚ ਸਾਢੇ ਤਿੰਨ ਸੌ ਰੁਪਈਆ ਦਾ ਸੂਟ ਵਿਕ ਰਿਹਾ ਹੈ, ਆਪਾਂ ਦਿਆਂਗੇ ਦੋ ਸੌ ਪੱਚੀ ਰੁਪਈਆ ਦਾ ਸੂਟ।
ਤੇ ਆਪਾਂ ਕੀ ਰੇਟ? ਆਹ ਸੂਟ ਨੇ ਜਿਹੜੇ ਦੋ ਸੌ ਪੱਚੀ ਰੁਪਿਆਂ ਦਾ ਸੂਟ ਮਿਲਣਾ ਪੰਜ ਮੀਟਰ।
ਬਿਲਕੁਲ ਜੀ ਬਿਲਕੁਲ, ਨਾਲੇ ਪਿਓਰ ਕਾਟਨ ਦੀ ਗਾਰੰਟੀ। ਆਹ ਦੇਖੋ ਜੀ, ਹਾਂਜੀ, ਪਿਓਰ ਕਾਟਨ ਨਾ ਆਵੇ ਤਾਂ ਹਾਂਜੀ, ਆਹ ਲਓ ਜੀ।
ਗਾਰੰਟੀ ਵੀ ਹੈਗੀ ਆ ਵੀਰੇ ਕੱਪੜੇ ਵਾਲੇ ਤਾਂ ਵੈਸੇ ਉਹ ਦੁਕਾਨ 'ਚ ਮੋਟੇ ਅੱਖਰਾਂ ਨਾਲ ਲਿਖ ਕੇ ਲਾ ਲੈਂਦੇ ਨੇ ਵੀ ਕੋਈ ਗਾਰੰਟੀ ਨਹੀਂ।
ਔਰ ਨਹੀਂ, ਕੱਪੜਾ ਪਿਓਰ ਕਾਟਨ ਨਾ ਆਵੇ, ਕਈ ਵਾਰੀ ਪਤਾ ਕੀ ਹੈ, ਲੋਕੀ ਦੂਰੋਂ ਆਉਂਦੇ ਆ ਤੇ ਕਹਿੰਦੇ ਆ ਭਾਜੀ ਇਹ ਕੱਪੜਾ ਸਿਲਕੀ ਹੈਗਾ।
ਹਾਂਜੀ ਵੀਰੇ,
ਆਪਾਂ ਜਿਹੜੀ ਚੀਜ਼ ਨੂੰ ਕਾਟਨ ਕਿਹਾ ਤੇ ਕਾਟਨ ਹੀ ਹੋਏਗਾ।
ਕਾਟਨ ਹੀ ਰਹੂਗੀ। ਹਾਂਜੀ ਵੀਰੇ।
ਹਾਂਜੀ, ਆਹ ਦੇਖੋ, ਇਹ ਵੀ ਡਿਜ਼ਾਈਨ ਇਹਦੇ ਚ ਰਹਿਣ ਵਾਲਾ।
ਹਾਂਜੀ ਵੀਰੇ।
ਆਹ ਦੇਖੋ ਜੀ, ਇਹਦੇ ਦੋ ਸੌ ਪੱਚੀ ਰੁਪਈਆਂ ਦਾ,
ਤੇ ਰੇਟ ਇੱਕ ਵਾਰ ਫੇਰ ਦੱਸ ਦਿਓ ਵੀਰੇ। ਦੋ ਸੌ ਪੱਚੀ ਰੁਪਿਆਂ ਦਾ ਪੰਜ ਮੀਟਰ ਸੂਟ ਆ ਤੇ ਰੰਗ ਡਿਜ਼ਾਈਨ ਇੱਕ ਤੋਂ ਵੱਧ ਕੇ ਇੱਕ ਵੀਰ ਹੋਰਾਂ ਕੋਲੇ ਤੁਹਾਨੂੰ ਮਿਲ ਜਾਣਾ, ਹਰ ਉਮਰ ਦੇ ਹਿਸਾਬ ਨਾਲ ਰੰਗ ਡਿਜ਼ਾਈਨ ਮਿਲਣਾ।
ਇਹ ਪੰਜ ਮੀਟਰ ਦੀ ਪੂਰੀ ਕੱਟ ਰਹਿਣ ਵਾਲੀ ਹੈ ਇਹਨਾਂ ਦੀ। ਆਹ ਦੇਖੋ ਜੀ, ਆਹ ਲਓ ਜੀ, ਹਾਂਜੀ, ਤੇਰਾਂ ਦੇ ਢੇਰ। ਆਹ ਲਓ ਜੀ, ਨਾਲੇ ਇਹ ਇੰਨਾ ਕੋ ਨਹੀਂ ਹੈ ਕਿ ਬਸ ਇੱਕ ਥੋੜੀ ਜਿਹੀ ਵੀਡੀਓ 'ਚ ਇੰਨਾ ਕੁ ਕੁਛ ਨਹੀਂ ਦਿਖਾਇਆ ਜਾਂਦਾ, ਇਹਦੇ 'ਚ ਘੱਟੋ ਘੱਟ ਵੀ ਵੀਹ ਪੱਚੀ ਡਿਜ਼ਾਈਨ ਹੋਰ ਮਿਲ ਜਾਣਗੇ ਵੱਧ।
ਆ ਲਓ ਜੀ। ਹਾਂਜੀ ਵੀਰੇ। ਹਾਂਜੀ ਵੀਰੇ। ਤੇ ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਵੀ ਇਹਦੇ 'ਚ ਹੀ ਹੈ ਜੀ, ਇਹਦੇ ਵਿੱਚ ਹੀ, ਹਾਂਜੀ, ਦੋ ਸੌ ਪੱਚੀ ਰੁਪਈਆਂ 'ਚ ਪਿਓਰ ਬਰਸ਼ੋ ਕਾਟਨ।
ਅੱਛਾ, ਇਹ ਵੀ ਦੋ ਸੌ ਦੋ ਸੌ ਪੱਚੀ ਰੁਪਏ ਚ।
ਆਹ ਦੇਖੋ ਜੀ, ਜਿਹੜਾ ਮਾਰਕੀਟ 'ਚ ਜਿਹਦਾ ਹੋਲਸੇਲ ਰੇਟ ਹੁਣ ਢਾਈ ਸੌ ਰੁਪਏ ਹੈਗਾ, ਉਹ ਆਪਾਂ ਦਿਆਂਗੇ ਜੀ ਸਿਰਫ ਦੋ ਸੌ ਤੇ ਦਸ ਰੁਪਈਆਂ ਦਾ ਸੂਟ।
ਹਾਂਜੀ ਵੀਰੇ। ਹਾਂਜੀ ਵੀਰੇ, ਦੋ ਸੌ ਦਸ ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਹੋਲਸੇਲ ਨਾਲੋਂ ਵੀ ਸਸਤਾ। ਆਹ ਦੇਖੋ ਜੀ, ਆਹ ਵੀ ਆਰਟੀਕਲ ਬੜਾ ਸੋਹਣਾ ਹੈਗਾ।
ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ। ਰੰਗ ਪ੍ਰਿੰਟ ਦੇਖ ਲਓ ਦੋਸਤੋ, ਬਹੁਤ ਵਧੀਆ ਨੇ।
ਆਹ ਦੇਖੋ ਜੀ, ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ, ਨਾਲੇ ਕੱਪੜਾ ਓਰੀਜਨਲ ਵਾਲੀ ਆਈਟਮ ਹੀ ਹੋਏਗੀ। ਆਹ ਦੇਖੋ ਜੀ,
ਇੱਕ ਇੱਕ ਤਰ੍ਹਾਂ ਦੇ ਰੇਟ ਦੇ ਵਿੱਚ ਵੀਰ ਹੋਰਾਂ ਕੋਲ ਐ ਮੰਨ ਲਓ ਚਾਲੀ ਚਾਲੀ ਪੰਜਾਹ ਪੰਜਾਹ ਡਿਜ਼ਾਈਨ ਪਏ ਹੋਏ ਆ।
ਬਿਲਕੁਲ ਜੀ, ਹਾਂਜੀ। ਆਹ ਦੇਖੋ ਜੀ, ਪ੍ਰਿੰਟਿੰਗ ਦੇਖੋ ਕਿੱਡੀ ਪਿਆਰੀ।
ਆ ਲਓ ਜੀ।
ਆਹ ਲਓ ਜੀ, ਨਾਲੇ ਬਕਾਇਦਾ ਇਹਨਾਂ ਤੇ ਮਾਰਕਾ ਲਿਖਿਆ ਹੋਏਗਾ ਬਰਾਸ਼ੋ ਕੋਟਨ। ਆਹ ਦੇਖੋ ਜੀ, ਇੱਕ ਇੱਕ ਚੀਜ਼ ਦਾ ਮਾਰਕਾ ਲਿਖਿਆ ਜੀ।
ਇਹ ਤੁਹਾਡੀ ਖਾਸੀਅਤ ਆ ਵੀ ਤੁਹਾਡੇ ਕੋਲ ਕੰਪਨੀ ਦੇ ਕੱਪੜੇ ਨੇ, ਡੁਪਲੀਕੇਟ ਕੁਛ ਨਹੀਂ ਆ।
ਬਿਲਕੁਲ ਜੀ ਬਿਲਕੁਲ, ਹਾਂਜੀ। ਆਹ ਦੇਖੋ ਜੀ, ਇਸ ਤੋਂ ਬਾਅਦ ਵਿਦ ਦੁਪੱਟਾ।
ਹਾਂਜੀ ਵੀਰੇ।
ਆਹ ਦੇਖੋ ਜੀ ਆਈਟਮ, ਹਾਂਜੀ, ਬਹੁਤ ਜ਼ਿਆਦਾ ਡਿਮਾਂਡ।
ਦੁਪੱਟੇ ਵਾਲੇ ਸੂਟਾਂ ਦੀ ਤਾਂ ਬਹੁਤ ਡਿਮਾਂਡ ਰਹਿੰਦੀ ਹੈ ਜੀ।
ਆਹ ਦੇਖਿਆ ਜੀ, ਕੱਪੜਾ ਵੀ ਬਹੁਤ ਪਿਆਰਾ।
ਹਾਂਜੀ ਵੀਰੇ।
ਲਓ ਜੀ, ਤੇ ਦੁਪੱਟਾ ਰਹਿਣ ਵਾਲਾ ਇਹਦੇ ਨਾਲ ਸਪੂਨ ਦਾ ਦੁਪੱਟਾ ਰਹੇਗਾ ਨਾਜ਼ਮੀਨ ਦਾ।
ਹਾਂਜੀ ਵੀਰੇ।
ਰੇਟ ਰਹਿਣ ਵਾਲਾ ਸਿਰਫ ਢਾਈ ਸੌ ਰੁਪਈਆਂ ਦਾ ਸੂਟ, ਢਾਈ ਸੌ ਦਾ ਜੀ, ਢਾਈ ਸੌ ਦਾ ਪੰਜ ਮੀਟਰ ਸੂਟ।
ਸਿਰਫ ਢਾਈ ਢਾਈ ਸੌ ਦਾ ਪੰਜ ਮੀਟਰ ਸੂਟ।
ਆਹ ਦੇਖੋ ਜੀ, ਪ੍ਰਿੰਟਿੰਗ ਦੇਖੋ ਇਹਦੀ।
ਹਾਂਜੀ ਵੀਰੇ।
ਆਹ ਲਓ ਜੀ, ਬਹੁਤ ਹੀ ਪਿਆਰੀ, ਨਾਲੇ ਵਿਦ ਦੁਪੱਟਾ ਰਹਿਣ ਵਾਲਾ ਢਾਈ ਸੌ ਰੁਪਈਆਂ ਜੀ।
ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ। ਬਿਲਕੁਲ।
ਆਹ ਦੇਖੋ ਜੀ, ਔਰ ਨਹੀਂ ਨਹੀਂ ਵੀਰੇ, ਕੱਪੜੇ ਦੀ ਪੂਰੀ ਕੱਟ ਹੋਏਗੀ।
ਕਿਤੇ ਕੱਪੜਾ ਕੁੱਪੜਾ ਤਾਂ ਨਹੀਂ ਕੱਟ ਦਿੰਦੇ ਵੀਰੇ? ਹਾਂਜੀ।
ਆਹ ਦੇਖੋ ਜੀ, ਆਹ ਲਓ, ਇਸ ਤੋਂ ਬਾਅਦ ਆਹ ਲਓ ਜੀ, ਆਹ ਦੇਖੋ ਪ੍ਰੋਪਰ ਗਰਲਿਸ਼ ਆਈਟਮ।
ਆ ਲਓ ਜੀ, ਬਹੁਤ ਪਿਆਰਾ ਕੁੜੀਆਂ ਵਾਲਾ ਡਿਜ਼ਾਈਨ ਆ ਗਿਆ। ਹਾਂਜੀ ਵੀਰੇ।
ਆਹ ਰਹਿਣ ਵਾਲੀ ਹੈ ਸਲਵਾਰ, ਤੇ ਇਹ ਰਹੇਗਾ ਇਹਦੇ ਨਾਲ ਸ਼ਰਟ ਪੀਸ।
ਹਾਂਜੀ ਵੀਰੇ। ਹਾਂਜੀ। ਕੀ ਰੇਂਜ ਰਹੂ ਵੀਰੇ ਦੀ?
ਆਹ ਦੇਖੋ, ਰੇਟ ਰਹੇਗਾ ਸਿਰਫ ਔਰ ਸਿਰਫ ਦੋ ਸੌ ਸੱਤਰ ਰੁਪਈਆਂ ਦਾ ਸੂਟ।
ਦੋ ਸੌ ਸੱਤਰ ਰੁਪਏ ਦਾ ਪੰਜ ਮੀਟਰ ਸੂਟ।
ਹਾਂਜੀ, ਆਹ ਦੇਖੋ ਜੀ, ਰਾਜਸਥਾਨੀ ਡਰੈਸ।
ਆ ਲਓ ਜੀ, ਬਹੁਤ ਪਿਆਰਾ ਸੂਟ।
ਆਹ ਦੇਖੋ ਜੀ, ਪਾਕਿਸਤਾਨੀ ਡਿਜ਼ਾਈਨ। ਆਹ ਲਓ ਜੀ, ਆਹ ਦੇਖੋ, ਇਸੇ ਚ ਹੀ ਇਸੇ ਚ ਬਿਲਕੁਲ ਆਲ ਓਵਰ ਲੈਣਾ ਹੈਗਾ ਤੇ ਆਲ ਓਵਰ ਵੀ ਇਸੇ ਰੇਟ 'ਚ ਮਿਲੇਗਾ।
ਇਹ ਵੀ ਇਸੇ ਰੇਟ 'ਚ ਵੀਰੇ?
ਇਹ ਨਹੀਂ ਹੈ ਕਿ ਆਲ ਓਵਰ ਦਾ ਰੇਟ ਜ਼ਿਆਦਾ ਕਰ ਦਿਆਂਗੇ, ਕੁਝ ਹੋਰ ਕਰ ਦਿਆਂਗੇ। ਆਹ ਦੇਖੋ ਜੀ, ਦੋ ਸੌ ਸੱਤਰ ਰੁਪਏ ਜੀ।
ਇਹਦਾ ਕੀ ਰੇਟ ਹੈ ਵੀਰੇ? ਦੋ ਸੌ ਸੱਤਰ ਰੁਪਏ 'ਚ ਪੰਜ ਮੀਟਰ ਸੂਟ ਹੈ ਨਾ।
ਹਾਂਜੀ, ਪੰਜ ਮੀਟਰ ਦੀ ਪੂਰੀ ਕੱਟ, ਨਾਲੇ ਬ੍ਰਾਂਡ ਦਾ ਕੱਪੜਾ ਹੋਏਗਾ ਜੀ, ਕੋਈ ਨੋਨ ਬ੍ਰਾਂਡ ਨਹੀਂ ਹੋਏਗਾ।
ਡਿਜ਼ਾਈਨ ਤੁਸੀਂ ਵਾਧੂ ਰੱਖੇ ਹੋਏ ਆ। ਹਾਂਜੀ ਵੀਰੇ।
ਇਸ ਤੋਂ ਬਾਅਦ ਆਹ ਲਓ ਜੀ, ਕੋਟਨ ਦੁਪੱਟਾ ਸੂਟ, ਜਿਹੜਾ ਮਾਰਕੀਟ 'ਚ ਸਭ ਤੋਂ ਜ਼ਿਆਦਾ ਟ੍ਰੈਂਡ 'ਚ ਚੱਲੀ ਜਾਂਦਾ ਹੈਗਾ।
ਹਾਂਜੀ, ਬਿਲਕੁਲ ਟ੍ਰੈਂਡ ਦੇ ਵਿੱਚ ਚੱਲਦਾ ਪਿਆ।
ਹਾਂਜੀ, ਆਹ ਦੇਖੋ ਜੀ, ਆਹ ਰਹਿਣ ਵਾਲੀ ਹੈ ਸਲਵਾਰ, ਹਾਂ, ਟਾਈ ਪੱਟੀ ਦਾ ਰਹੇਗਾ ਇਹਦੇ ਨਾਲ ਸ਼ਰਟ ਪੀਸ ਤੇ ਪਿਓਰ ਕੋਟਨ ਦਾ ਦੁਪੱਟਾ, ਸਿਰਫ ਤਿੰਨ ਸੌ ਰੁਪਈਆ ਦਾ ਸੂਟ ਜੀ।
ਆਹ ਲਓ ਜੀ। ਹਾਂਜੀ ਵੀਰੇ, ਤੇ ਕੀ ਰੇਟ ਦੇ ਵਿੱਚ ਵੀਰੇ? ਸਿਰਫ ਤਿੰਨ ਸੌ ਦੇ।
ਹਾਂਜੀ
ਮਾਰਕੀਟ ਦੇ ਵਿੱਚ ਛੇ ਛੇ ਸੌ ਰੁਪਇਆ ਰੇਟ ਚੱਲਦਾ ਇਹਨਾਂ ਦਾ ਵੀਰੇ।
ਬਿਲਕੁਲ ਜੀ, ਕੋਈ ਦੁਕਾਨਦਾਰ ਲਿਜਾ ਕੇ ਪੰਜ ਸੌ ਰੁਪਈਆ ਦਾ ਵੀ ਹੱਸ ਕੇ ਵੇਚੇ ਤਾਂ ਵੀ ਦੋ ਸੌ ਰੁਪਈਆ ਮੁਨਾਫਾ ਕਮਾ ਸਕਦਾ ਹੈ।
ਆ ਲਓ, ਰੰਗ ਡਿਜ਼ਾਈਨ ਬਹੁਤ ਸੋਹਣੇ, ਇੱਕ ਤੋਂ ਇੱਕ ਪਿਆਰਾ ਕਲਰ ਇਹਦੇ ਵਿੱਚ ਆ ਗਿਆ।
ਆਹ ਦੇਖੋ ਜੀ, ਲਿਖਾ, ਆਹ ਦੇਖਿਆ ਜੀ।
ਹੋਰ ਨਵੇਂ ਡਿਜ਼ਾਈਨ।
ਹੁਣ ਆ ਲਓ ਪਿਓਰ ਮੰਡਾਲ।
ਹਾਂਜੀ ਵੀਰੇ, ਇਹ ਤਾਂ ਫਿਰ ਮਹਿੰਗੀ ਹੋਣੀ ਆ ਨਾ ਇਹਦਾ ਕੱਪੜਾ।
ਆਹ ਦੇਖੋ ਵੀਰੇ, ਕੱਪੜੇ ਨੂੰ ਟੱਚ ਕਰਕੇ ਦੇਖੋ, ਜਿਹੜੀ ਕੱਲੀ ਕੁੜਤੀ ਆਂਦੀ ਹੈਗੀ ਹੈ ਛੇ ਛੇ ਸੱਤ ਸੱਤ ਸੌ ਰੁਪਈਆਂ ਦੀ, ਉਹ ਆਰਟੀਕਲ ਹੈਗਾ ਤੇ ਆਪਣੇ ਕੋਲ ਰਹੇਗਾ ਸਿਰਫ ਤਿੰਨ ਸੌ ਸੱਠ ਰੁਪਈਆਂ ਦਾ।
ਹਾਂਜੀ ਵੀਰੇ, ਆਪਣੇ ਕੋਲ ਕੀ ਰੇਟ 'ਚ ਰਹੂਗਾ ਜੀ? ਤਿੰਨ ਸੌ ਸੱਠ ਦਾ ਪੰਜ ਮੀਟਰ ਸੂਟ ਵਿਦ ਟਾਈ ਡਾਈ ਦਾ ਦੁਪੱਟਾ।
ਹਾਂਜੀ ਬਿਲਕੁਲ ਜੀ, ਆਹ ਦੇਖੋ, ਨਾਲੇ ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਇਹਦੇ 'ਚ।
ਹਲੋ, ਇਹ 'ਚ ਵੀ ਰੰਗ ਡਿਜ਼ਾਈਨ ਵਾਧੂ ਵੀਰੇ।
ਲਓ ਜੀ, ਆਰਟੀਕਲ ਚੈੱਕ ਕਰੋ,
ਬਿਲਕੁਲ ਬਹੁਤ ਪਿਆਰਾ ਆਰਟੀਕਲ ਆ।
ਸਲਵਾਰ ਵੀ ਇਹਦੇ ਨਾਲ ਵਧੀਆ ਤੇ ਦੁਪੱਟਾ ਵੀ ਇਹਦੇ ਨਾਲ ਪਿਓਰ ਕੋਟਨ ਦਾ, ਸਿਰਫ ਸਾਢੇ ਤਿੰਨ ਸੌ ਰੁਪਈਆਂ ਦਾ ਸੂਟ ਜੀ।
ਹਾਂਜੀ ਵੀਰੇ, ਤੇ ਕੀ ਰੇਟ ਵੀਰੇ? ਇਹ ਸਾਢੇ ਤਿੰਨ ਸੌ ਚ? ਮੈਨੂੰ ਸੱਤ ਅੱਠ ਸੌ ਲੱਗਦਾ ਪਿਆ ਸੀ ਤੁਸੀਂ ਕਹੋਗੇ।
ਬਿਲਕੁਲ ਜੀ, ਸਾਢੇ ਤਿੰਨ ਸੌ ਦਾ। ਨਹੀਂ ਨਹੀਂ, ਸਾਢੇ ਤਿੰਨ ਸੌ ਦਾ। ਆਹ ਦੇਖੋ ਜੀ,
ਐ ਮੰਨ ਲਓ ਡੇਢ ਦੋ ਸੌ ਦਾ ਤਾਂ ਦੁਪੱਟਾ ਹੀ ਹੋ ਜਾਂਦਾ ਇਕੱਲਾ।
ਬਿਲਕੁਲ ਹਾਂਜੀ, ਇੱਕ ਆ ਕਰਾਚੀ ਡਿਜ਼ਾਈਨ ਹੈਗਾ।
ਹਾਂਜੀ ਵੀਰੇ, ਇਹ ਵੀ ਇਸੇ 'ਚ ਹੀ ਆ।
ਆਹ ਦੇਖੋ ਜੀ, ਇਹ ਪਿਓਰ ਕੈਮਰਿਕ 'ਚ ਹੈਗਾ ਤੇ ਆਰਟੀਕਲ ਦੇਖਿਆ ਜੀ ਇਹਦਾ, ਬੜਾ ਹੀ ਸੋਹਣਾ।
ਹਾਂਜੀ
ਆਹ ਦੇਖੋ ਜੀ, ਕਿਉਂਕਿ ਸਾਰਾ ਜੋ ਸਟਾਕ ਆਉਂਦਾ ਹੈਗਾ ਉਹ ਬਿਲਕੁਲ ਫਰੈਸ਼ ਹੀ ਆਉਂਦਾ ਹੈਗਾ ਤੇ ਫਰੈਸ਼ 'ਚ ਹੀ ਵੀਡੀਓ ਬਣਾਉਣ ਦਾ ਮਜ਼ਾ ਆਉਂਦਾ ਹੈਗਾ ਜੀ।
ਹਾਂਜੀ ਵੀਰੇ,
ਵੀ ਗਾਹਕ ਕਵੇ ਇਹਦੇ ਨਾਲ ਦੀ ਆਈਟਮ ਅਸੀਂ ਕਿੱਥੇ ਨਹੀਂ ਦੇਖੀ, ਉਹੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਸਭ ਤੋਂ ਜ਼ਿਆਦਾ।
ਬਿਲਕੁਲ ਵੀਰੇ, ਬਿਲਕੁਲ।
ਲਓ ਸਰ ਜੀ, ਦੇਖੋ,
ਆ ਲਓ ਜੀ, ਬਹੁਤ ਪਿਆਰਾ ਸੂਟ।
ਆਹ ਦੇਖੋ ਜੀ, ਬਾਟਮ ਤੇ ਦੁਪੱਟਾ ਟਾਈ ਐਂਡ ਡਾਈ ਦਾ ਦੁਪੱਟਾ,
ਹਾਂਜੀ ਵੀਰੇ, ਕੀ ਰੇਂਜ ਰਹੂਗੀ?
ਇਹ ਸਿਰਫ ਤਿੰਨ ਸੌ ਨੜਿਨਵੇਂ ਰੁਪਈਆਂ ਦਾ ਸੂਟ ਰਹਿਣ ਵਾਲਾ ਹੈ।
ਤਿੰਨ ਸੌ ਨੜਿਨਵੇਂ ਦੇ ਵਿੱਚ ਪੰਜ ਮੀਟਰ ਸੂਟ।
ਹਾਂਜੀ, ਪੰਜ ਮੀਟਰ ਸੂਟ। ਆਹ ਦੇਖੋ ਜੀ, ਨਾਲੇ ਟੌਪ ਕਲਾਸ ਬ੍ਰਾਂਡ ਸੰਨੀ ਦਾ। ਆਹ ਦੇਖੋ ਜੀ, ਲਓ ਜੀ, ਆਹ ਦੇਖੋ ਜੀ
ਆ ਲਓ ਜੀ, ਰੰਗ ਡਿਜ਼ਾਈਨ ਦਾ ਬਸ ਐ ਮੰਨ ਲਓ ਵੀ ਵੀਰੇ ਹੋਰਾਂ ਨੇ ਸਭ ਤੋਂ ਜ਼ਿਆਦਾ ਵਧੀਆ ਚੂਜ਼ ਕੀਤੇ ਹੋਏ ਆ।
ਪੂਰੀ। ਅੱਛਾ, ਆਹ ਦੇਖੋ ਜੀ, ਹੁਣ ਇੱਕ ਆਰਟੀਕਲ ਹੋਰ ਦਿਖਾ ਰਿਹਾ, ਆਰੀ ਵਰਕ ਦਾ ਕੰਮ ਹੈ ਕਹਿੰਦੇ ਤੇ।
ਹਾਂਜੀ ਵੀਰੇ, ਟ੍ਰੈਂਡਿੰਗ ਕਲਰ ਦੇ ਵਿੱਚ।
ਬਿਲਕੁਲ ਜੀ, ਆਹ ਦੇਖੋ, ਵਰਕਿੰਗ ਹੈ ਸਾਰੀ ਆਰੀ ਵਰਕ ਦਾ।
ਆ ਲਓ ਜੀ, ਤੇ ਕੱਪੜਾ ਬਹੁਤ ਵਧੀਆ, ਮੈਨੂੰ ਐ ਨਹੀਂ ਹੈਗਾ ਵੀ ਇੱਕ ਵਾਰ ਵਾਸ਼ ਕਰਕੇ ਖਰਾਬ ਹੋ ਜਾਣਾ।
ਹਾਂਜੀ ਬਿਲਕੁਲ, ਐ ਮਲਮਲ ਦਾ ਕਪੜਾ ਜੀ, ਹੱਤੇ ਆ ਦੁਪੱਟਾ, ਸਿਰਫ ਚਾਰ ਸੌ ਪੰਦਰਾਂ ਰੁਪਈਆਂ ਦਾ।
ਹਾਂਜੀ ਵੀਰੇ, ਤੇ ਕੀ ਰੇਂਜ ਰਹੂ ਇਹਦਾ? ਚਾਰ ਸੌ ਪੰਦਰਾਂ ਰੁਪਏ ਵਿੱਚ ਆਰੀ ਵਰਕ ਵਾਲਾ।
ਹਾਂਜੀ, ਇਹ ਸੱਤ ਸੌ ਸਾਢੇ ਸੱਤ ਸੌ ਵਿਕਣ ਵਾਲੇ ਸੂਟ ਸਿਰਫ ਚਾਰ ਸੌ ਪੰਦਰਾਂ ਦੇ।
ਬਿਲਕੁਲ ਜੀ, ਬਿਲਕੁਲ।
ਹੁਣ ਆਹ ਦੇਖੋ ਜੀ, ਬੀਬੀਆਂ ਦੀ ਖਾਸ ਡਿਮਾਂਡ ਤੇ। ਆਹ ਦੇਖੋ ਜੀ, ਕੁਆਲਿਟੀ ਚੈੱਕ ਕਰੋ, ਪੂਰਾ ਕਪੜਾ ਰਹਿਣ ਵਾਲਾ ਪੰਜ ਮੀਟਰ।
ਹਾਂਜੀ ਹਾਂਜੀ ਵੀਰੇ, ਹਾਂਜੀ, ਜਾਣੀ ਬਜ਼ੁਰਗਾਂ ਵਾਲੇ ਸੂਟ ਜਿਹੜੇ ਸਾਡੀਆਂ ਦਾਦੀਆਂ ਮਾਵਾਂ ਨੇ ਪਾਉਣੇ ਆ ਹਨਾ ਉਮਰ ਦੇ ਹਿਸਾਬ ਨਾਲ, ਉਹ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇੱਥੋਂ ਮਿਲ ਜਾਂਦੇ ਆ।
ਹਾਂਜੀ ਹਾਂਜੀ, ਆਹ ਦੇਖੋ ਜੀ, ਔਰ ਦੁਪੱਟਾ ਰਹਿਣ ਵਾਲਾ ਇਹਦੇ ਨਾਲ ਪਿਓਰ ਕੋਟਨ ਦਾ।
ਹਾਂਜੀ ਵੀਰੇ, ਬਹੁਤ ਪਿਆਰਾ ਦੁਪੱਟਾ, ਖਾਸ ਕਰ ਬਜ਼ੁਰਗ ਇਹ ਇਸ ਤਰ੍ਹਾਂ ਦੇ ਦੁਪੱਟੇ ਹੀ ਪਸੰਦ ਕਰਦੇ ਆ ਹਨਾ।
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਦੇ। ਹਾਂਜੀ, ਆਹ ਦੇਖੋ ਜੀ, ਇਹ ਵੀਰੇ ਰੇਟ ਤਾਂ ਹੈਗਾ ਸੱਤ ਸੌ ਰੁਪਏ, ਪਰ ਆਪਾਂ ਲਾਵਾਂਗੇ ਤਿੰਨ ਸੌ ਪਚਾਸੀ ਰੁਪਈਆਂ ਦਾ ਸੂਟ।
ਤੇ ਕੀ ਰੇਂਜ ਵੀਰੇ ਇਹਦੀ? ਹਾਂਜੀ, ਤਿੰਨ ਸੌ ਅੱਧੋ ਅੱਧੀ,
ਹਾਂਜੀ, ਅੱਧੋ ਅੱਧੀ। ਆਹ ਦੇਖੋ ਜੀ, ਆਹ ਲਓ ਜੀ, ਨਾਲੇ ਹਾਈ ਕਲਾਸ ਬ੍ਰਾਂਡ ਦਾ ਹੀ ਕੱਪੜਾ ਹੋਏਗਾ, ਕੋਈ ਨੋਨ ਬ੍ਰਾਂਡ ਦਾ ਕੱਪੜਾ ਆਪਣੀ ਦੁਕਾਨ ਤੇ ਹੋ ਹੀ ਨਹੀਂ ਸਕਦਾ ਜੀ।
ਕਮਾਲ ਕਰੀ ਜਾਂਦੇ ਹੋ ਵੀਰੇ। ਹਾਂਜੀ ਵੀਰੇ,
ਆਹ ਲਓ ਜੀ, ਤਮੰਨਾ ਬ੍ਰਾਂਡ ਦਾ ਆਰਟੀਕਲ ਚੈੱਕ ਕਰੋ ਸਰ,
ਤਮੰਨਾ ਬ੍ਰਾਂਡ ਦਾ ਓਰੀਜਨਲ ਸੂਟ।
ਦੇਖੋ ਜੀ ਹੁਣ।
ਵਾਓ, ਆਰਟੀਕਲ ਹੀ ਦੇਖ ਕੇ ਗ੍ਰੇਸ ਦਿੰਦਾ ਪਿਆ ਪੂਰਾ।
ਹੂੰ ਗ੍ਰੇਸ, ਹਾਂਜੀ।
ਜਦੋਂ ਤੁਸੀਂ ਪਾਣਾ, ਮੈਨੂੰ ਐਂ ਲੱਗਦਾ ਵੀ ਉਹ ਤੋਂ ਬਾਅਦ ਤਾਂ ਤੁਸੀਂ ਆਪ ਹੀ ਕਹੋਗੇ, ਵਾਓ, ਕਿੰਨਾ ਪਿਆਰਾ ਸੂਟ ਲੈਤਾ।
ਆਹ ਦੇਖੋ ਜੀ, ਤੇ ਦੁਪੱਟਾ ਦੇਖਿਆ ਜੀ ਇਹਦੇ ਨਾਲ, ਨਾਜ਼ਮੀਨ ਦੁਪੱਟਾ, ਤੇ ਦੁਪੱਟੇ ਦਾ ਸਾਈਜ਼ ਵੀ ਪੂਰਾ ਡਬਲ ਦੁਪੱਟਾ ਰਹਿਣ ਵਾਲਾ ਹੈ।
ਹਾਂਜੀ ਵੀਰੇ, ਹਾਂਜੀ ਵੀਰੇ। ਡਾਨੀ ਕੈਟਾਲੌਗ ਵਾਲੇ ਸੂਟ ਨੇ।
ਆਹ ਦੇਖੋ ਜੀ। ਹਾਂਜੀ ਹਾਂਜੀ, ਆਹ ਦੇਖੋ, ਸਿਰਫ ਚਾਰ ਸੌ ਰੁਪਈਆ ਦਾ ਸੂਟ ਜੀ।
ਤੇ ਕੀ ਰੇਟ ਰਹੂ ਵੀਰੇ ਇਹਨਾਂ ਦਾ? ਸਿਰਫ ਚਾਰ ਸੌ ਦਾ।
ਹਾਂਜੀ ਹਾਂਜੀ, ਚਾਰ ਸੌ ਦਾ। ਆਹ ਦੇਖੋ ਜੀ, ਲਓ ਜੀ, ਲੋਕਾਂ ਨੂੰ ਪਤਾ ਕੀ ਲੱਗੇ ਵੀ ਸਤਨਾਮ ਕਲੈਕਸ਼ਨ ਵਾਲੇ ਕੀ ਚੀਜ਼ ਦੇ ਰਹੇ ਆ, ਫਤਿਹ ਟੈਕਸਟਾਈਲ ਵਾਲੇ, ਸਤਨਾਮ ਟੈਕਸ ਵਾਲੇ।
ਆਹ ਲਓ ਜੀ, ਰੰਗ ਡਿਜ਼ਾਈਨ ਦੇਖੋ, ਕਮਾਲ। ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ।
ਵੀਰ ਹੋਰਾਂ ਦੀਆਂ ਇੱਥੇ ਦੋ ਦੁਕਾਨਾਂ ਨੇ।
ਹਾਂਜੀ, ਦੋ ਦੁਕਾਨਾਂ ਹੈਗੀ ਹੈ ਜੀ ਆਪਣੀ।
ਹਾਂਜੀ।
ਆਹ ਦੇਖੋ।
ਆ ਲਓ ਜੀ, ਆ ਤਾਂ ਬਹੁਤ ਪਿਆਰਾ ਸੂਟ ਆ ਗਿਆ।
ਹਾਂਜੀ, ਆਹ ਦੇਖਿਓ ਜੀ, ਕੱਪੜੇ ਦਾ ਸਟੱਫ ਚੈੱਕ ਕਰੋ, hundred percent cotton with ਆਰੀ ਵਰਕ ਦਾ ਕੰਮ।
ਹਾਂਜੀ ਵੀਰੇ, ਬਿਲਕੁਲ ਵੀਰੇ। ਹਾਂਜੀ, ਮੈਚਿੰਗ ਸਲਵਾਰ ਦੁਪੱਟਾ।
ਆਹ ਦੇਖੋ ਜੀ, ਦੁਪੱਟਾ ਇਹਦੇ ਨਾਲ ਪਿਓਰ ਦਾ। ਹਾਂਜੀ, ਪਿਓਰ ਦਾ ਦੁਪੱਟਾ ਰਹੇਗਾ ਨਾਲ।
ਇਹ ਤਾਂ ਹੋਊ ਅੱਠ ਨੌ ਸੌ ਦਾ ਵੀਰੇ, ਹਨਾ?
ਹਾਂਜੀ, ਇਹ ਸਿਰਫ ਚਾਰ ਸੌ ਤੇ ਸੱਠ ਰੁਪਈਆ ਦਾ ਸੂਟ ਦੇਣਾ।
ਚਾਰ ਸੌ ਸੱਠ ਰੁਪਏ ਦਾ ਸੂਟ, ਕਮਾਲ ਕਰੀ ਜਾਂਦੇ ਹੋ ਵੀਰੇ ਸੱਚੀ ਰੇਟਾਂ ਵਾਲੀ ਤਾਂ।
ਹਾਂਜੀ, ਇਹੋ ਜਿਹੀ ਚੀਜ਼ਾਂ ਕਰਕੇ ਤਾਂ। ਆਹ ਦੇਖੋ ਜੀ, ਆਹ ਲਓ ਜੀ।
ਐ ਮੰਨ ਲਓ ਕਲਰ ਵੀ ਉਹ ਨੇ ਤੁਹਾਡੇ ਜਾਂਦੇ ਹੋਏ ਹੱਥੋਂ ਹੱਥੀ ਸੇਲ ਹੋ ਜਾਣੇ ਆ।
ਹੋਰ ਬਿਲਕੁਲ ਜੀ, ਹਾਂਜੀ। ਆਹ ਦੇਖੋ ਜੀ, ਹੁਣ ਆਹ ਦੇਖੋ ਪਟਿਆਲਾ ਸੂਟ, ਮੈਚਿੰਗ ਸੂਟ ਰਹੇਗਾ ਜੀ, ਤਿੰਨ ਮੀਟਰ ਦੀ ਸਲਵਾਰ ਤੇ ਢਾਈ ਮੀਟਰ ਦਾ ਜੰਪਰ, ਸਾਢੇ ਪੰਜ ਮੀਟਰ ਕੱਪੜਾ ਰਹਿਣ ਵਾਲਾ।
ਆ ਲਓ, ਇਸ ਇਸ ਤੋਂ ਪਿਆਰਾ ਸੂਟ ਆ ਗਿਆ। ਹਾਂਜੀ ਵੀਰੇ, ਸਾਢੇ ਪੰਜ ਮੀਟਰ।
ਹਾਂਜੀ, ਤੇ ਉੱਤੇ ਰਹੇਗਾ ਫੁੱਲ ਪਿਓਰ ਦਾ ਦੁਪੱਟਾ।
ਹਾਂਜੀ,
ਰੇਂਜ ਰਹੇਗੀ ਸਿਰਫ ਚਾਰ ਸੌ ਤੇ ਸੱਠ ਰੁਪਈਆਂ ਦਾ।
ਚਾਰ ਸੌ ਸੱਠ ਦਾ।
ਹਾਂਜੀ, ਅੱਧਾ ਮੀਟਰ ਜ਼ਿਆਦਾ ਤੇ ਨਾਲੇ ਕੁਆਲਿਟੀ ਵੀ ਟੌਪ ਕਲਾਸ ਬ੍ਰਾਂਡ ਦੀ।
ਕੱਪੜਾ ਵੀ ਅੱਧਾ ਮੀਟਰ ਜ਼ਿਆਦਾ ਹੀ ਦੇਈ ਜਾਂਦੇ ਹੋ। ਹਾਂਜੀ, ਤੇ ਐ ਮੰਨ ਲਓ ਦੋਸਤੋ, ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋਗੇ, ਹਰ ਇੱਕ ਕੱਪੜੇ ਦੇ ਉੱਪਰ ਉਹਦੀ ਕੰਪਨੀ ਮੈਂਸ਼ਨ ਆ। ਖਾਸ ਕਰ ਇਹ ਨਹੀਂ ਹੈਗਾ ਵੀ ਕੋਈ ਡੁਪਲੀਕੇਸੀ ਨਹੀਂ ਹੈਗੀ।
ਹਾਂਜੀ, ਆਹ ਦੇਖੋ ਜੀ, ਇਹ ਕਾ ਲਓ ਜੀ, ਬਰਸ਼ ਪੇਂਟਿੰਗ ਦਾ ਬਹੁਤ ਹੀ ਫੇਮਸ ਜਿਹਾ ਆਰਟੀਕਲ ਹੈਗਾ।
ਹਾਂਜੀ ਵੀਰੇ, ਪਰ ਇਹ ਮਹਿੰਗੇ ਬਹੁਤ ਹੁੰਦੇ ਆ,
ਇਹਦਾ ਲਿਮਟਿਡ ਸਟਾਕ ਹੀ ਹੈ ਸਰ, ਇਹ ਆਂਦਾ ਹੈਗਾ ਤੇ ਨਾਲ ਦੀ ਨਾਲ ਹੀ ਵਿਕ ਜਾਂਦਾ ਬਾਜੂ ਤੇ।
ਇਹ ਮਹਿੰਗੇ ਬੜੇ ਹੁੰਦੇ ਆ ਵੀਰੇ ਇਹ।
ਹਾਂਜੀ, ਪਰ ਆਪਾਂ ਸਸਤਾ ਦਿਆਂਗੇ ਜੀ, ਮਹਿੰਗੇ ਨੂੰ ਆਪਾਂ ਮਾਤ ਦੇ ਦੇਣੀ ਹੈਗੀ ਹੈ ਤੇ ਰੇਟ ਦਿਆਂਗੇ ਸਿਰਫ ਪੰਜ ਸੌ ਰੁਪਈਆ ਦਾ ਸੂਟ।
ਹਾਂਜੀ, ਕੀ ਰੇਟ ਵੀਰੇ? ਪੰਜ ਸੌ ਦਾ ਵੀਰੇ ਪੇਂਟ ਵਾਲਾ।
ਹਾਂਜੀ ਬਿਲਕੁਲ ਜੀ ਬਿਲਕੁਲ, ਪੈਂਟ ਪੈਂਟ ਦਾ।
ਇੰਨਾ ਦਾ ਜੇ ਆਪਾਂ ਸੂਟ ਲੈ ਕੇ ਪੇਂਟ ਕਰਾਈਏ ਨਾ, ਉਹ ਲੈ ਲੈਂਦੇ ਆ।
ਹਾਂਜੀ, ਛੇ ਸੌ ਰੁਪਈਆ ਦਾ ਇਕੱਲਾ ਪੈਂਟ ਲੈ ਲੈਂਦਾ, ਪਰ ਆਪਾਂ ਪੰਜ ਸੌ 'ਚ ਵਿਦ ਪੈਂਟ ਵਾਲਾ ਸੂਟ ਹੀ ਦੇ ਦੇਣਾ ਹੈਗਾ।
ਵਾਹ, ਕਮਾਲ।
ਆਹ ਦੇਖੋ ਜੀ, ਲਓ ਜੀ।
ਹਲੋ, ਇੱਕ ਤੋਂ ਵੱਧ ਕੇ ਇੱਕ ਕਲਰ।
ਹਾਂਜੀ, ਹੁਣ ਇੱਕ ਆਰਟੀਕਲ ਆ ਦੇਖਿਆ ਜੀ, ਕਰੇਪ ਸਿਲਕ ਦਾ ਸੂਟ, ਨੇਚਰਲ ਕਰੇਪ ਦਾ ਸੂਟ ਰਹੇਗਾ।
ਹਾਂਜੀ ਵੀਰੇ,
ਆਹ ਦੇਖੋ, ਜਿਹੜੇ ਮਾਰਕੀਟ 'ਚ ਹਜ਼ਾਰ ਹਜ਼ਾਰ ਰੁਪਈਆ ਦਾ ਸੂਟ ਵਿਕਦੇ ਪਏ ਆ, ਆਪਾਂ ਉਹ ਚੀਜ਼।
ਹਾਂਜੀ ਵੀਰੇ। ਹਜ਼ਾਰ ਤਾਂ ਤੁਸੀਂ ਬਾਹਲਾ ਘੱਟ ਕਹਿਤਾ ਵੀਰੇ, ਇਹਦਾ ਦਾ ਲੱਗੇ ਦਾ ਦੋ ਦੋ ਹਜ਼ਾਰ ਦੇ ਵੀ ਕੱਢ ਦਿੰਦੇ ਜੀ।
ਹਾਂਜੀ, ਆਹ ਦੇਖੋ, ਵੇਚ ਦਿੰਦੇ ਹੈਗੇ ਜੀ, ਸਿਰਫ ਆਪਾਂ ਪੰਜ ਸੌ ਰੁਪਈਆ ਦਾ ਸੂਟ ਦੇ ਦੇਣਾ ਹੈਗਾ ਇਹ ਵਾਲਾ।
ਸਿਰਫ ਪੰਜ ਸੌ ਦਾ।
ਹਾਂਜੀ, ਤੇ ਦੁਪੱਟਾ ਵੀ ਇਹਦੇ ਨਾਲ ਦਿਆਂਗੇ ਚਨੂਨ ਦਾ।
ਬਿਲਕੁਲ, ਕਢਾਈ ਵਾਲਾ ਦੁਪੱਟਾ ਸਿਰਫ ਪੰਜ ਸੌ ਚ।
ਆਹ ਦੇਖੋ ਜੀ, ਸਿਰਫ ਪੰਜ ਸੌ ਰੁਪਈਆ ਜੀ ਵੀਰੇ।
ਪੰਦਰਾਂ ਸੌ ਤਾਂ ਨਹੀਂ ਵੀਰੇ ਕਿਤੇ?
ਨਹੀਂ ਨਹੀਂ ਵੀਰੇ, ਪੰਜ ਸੌ ਰੁਪਈਆ ਦਾ, ਪੰਦਰਾਂ ਸੌ ਦਾ ਤਾਂ ਅਗਲਾ ਕੋਈ ਕਮਾਏਗਾ ਜਾ ਕੇ। ਆਹ ਦੇਖੋ ਜੀ, ਲਓ ਜੀ, ਆਹ ਦੇਖੋ, ਉਹਨਾਂ ਵਾਸਤੇ ਤਾਂ ਖੁੱਲ੍ਹਾ।
ਹਾਂਜੀ ਬਿਲਕੁਲ, ਇੱਕ ਤੋਂ ਵੱਧ ਕੇ ਇੱਕ ਕਲਰ। ਜਿੱਦਾਂ ਕਿਸੇ ਨੇ ਦਾਜ ਵਾਰੀ ਲੈਣੀ, ਉਹਨਾਂ ਦਾ ਫਿਰ ਖੁੱਲੇ ਆਫਰ ਆਉਣੇ ਆ ਨਾ।
ਹਾਂਜੀ ਹਾਂਜੀ, ਉਹ ਮਤਲਬ ਕਿ ਉਹਨਾਂ ਦਾ ਜੇ ਲੱਖ ਰੁਪਈਆ ਦਾ ਸੋਚੋਗੇ ਤਾਂ ਪੰਜਾਹ ਹਜ਼ਾਰ ਤੇ ਬਿੱਲ ਬਣ ਜਾਣਾ ਉਹਨਾਂ ਦਾ।
ਹਾਂਜੀ ਵੀਰੇ,
ਆਹ ਦੇਖੋ ਜੀ, ਓਰੀਜਨਲ ਚੋਕਲੇਟ। ਆਹ ਦੇਖੋ ਜੀ।
ਤੇ ਕਲਰ ਵੀ ਬੜਾ ਪਿਆਰਾ ਜਿਹਾ।
ਹਾਂਜੀ, ਆਹ ਦੇਖੋ ਜੀ, ਇਹ ਮਾਰਕੀਟ 'ਚ ਹੋਲਸੇਲ ਜਿਹੜਾ ਪ੍ਰਾਈਸ ਹੈਗਾ ਅੱਠ ਸੌ ਪਚਾਨਵੇਂ ਰੇਟ ਹੈਗਾ, ਪਰ ਆਪਾਂ ਦੇਣਾ ਛੇ ਸੌ ਪਚਾਨਵੇਂ 'ਚ।
ਹਾਂਜੀ ਵੀਰੇ, ਛੇ ਸੌ ਪਚਾਨਵੇਂ, ਸਿੱਧਾ ਸਿੱਧਾ ਦੋ ਸੌ ਰੁਪਇਆ ਰੇਟ ਘੱਟ।
ਹਾਂਜੀ, ਦੋ ਸੌ ਰੁਪਈਆ ਦਾ ਹੋਲਸੇਲ 'ਚ ਫਰਕ ਆਏਗਾ, ਬਾਕੀ ਤਾਂ ਗਾਹਕ ਜਿੰਨਾ ਮਰਜ਼ੀ ਕਮਾ ਸਕਦਾ।
ਮੈਨੂੰ ਐਂ ਦੱਸੋ।
ਦੁਪੱਟਾ ਓਰੀਜਨਲ ਡੋਰੀਏ ਦਾ।
ਹਾਂਜੀ ਵੀਰੇ ਬਿਲਕੁਲ, ਕੱਪੜਾ ਤੁਹਾਡਾ ਆਪਦਾ ਹੁੰਦਾ ਕਿ ਕਢਾਈ ਵਾਲੀਆਂ ਮਸ਼ੀਨਾਂ ਆਪਦੀਆਂ ਲਾਈਆਂ ਹੋਈਆਂ ਨੇ?
ਹਾਂਜੀ ਵੀਰੇ, ਬਸ ਐ ਸਮਝ ਲਓ ਫੈਕਟਰੀ ਨਾਲ ਸਿੱਧਾ ਟਾਈ ਅਪ ਹੀ ਹੈਗਾ ਜੀ ਆਪਣਾ।
ਹਾਂਜੀ, ਤੇ ਸਿੱਧਾ ਫੈਕਟਰੀ ਤੋਂ ਹੋਲਸੇਲ ਰੇਟ ਤੇ ਕੱਪੜਾ ਇੱਥੋਂ ਤੁਹਾਨੂੰ ਮਿਲ ਜਾਣਾ।
ਆਹ ਦੇਖੋ ਜੀ। ਹਾਂਜੀ, ਆਹ ਦੇਖੋ ਜੀ, ਆਹ ਲਓ, ਤੇਰਾਂ ਤੇਰਾਂ ਚੌਦਾਂ ਚੌਦਾਂ ਸੌ ਰੁਪਏ ਵਿਕਣ ਵਾਲੇ ਸੂਟ।
ਆ ਲਓ।
ਆਹ ਦੇਖੋ ਜੀ।
ਹਾਂਜੀ ਵੀਰੇ, ਇਹ ਤਾਂ ਫਿਰ ਹੋਣਾ ਤੇਰਾਂ ਚੌਦਾਂ ਸੌ ਦਾ ਹੀ।
ਉਹ ਨਹੀਂ ਵੀਰੇ, ਆਪਾਂ ਬੜਾ ਘੱਟ ਦੇਣਾ ਹੈਗਾ। ਆਹ ਦੇਖੋ, ਆਪਾਂ ਦਿਆਂਗੇ ਸਿਰਫ ਔਰ ਸਿਰਫ ਅੱਠ ਸੌ ਰੁਪਈਆ ਦਾ ਸੂਟ।
ਕੀ ਰੇਟ ਦਿਓਗੇ ਵੀਰੇ? ਅੱਠ ਸੌ ਦਾ ਸੂਟ,
ਹਾਂਜੀ, ਆਹ ਦੇਖੋ ਦੁਪੱਟਾ ਦੇਖਿਆ ਜੀ, ਪ੍ਰੋਪਰ ਜੈਨੂਅਨਲੀ ਬੁਟੀਕ ਸਟਾਈਲ ਹੈਗਾ ਸਾਰਾ।
ਕਮਾਲ ਕਰੀ ਜਾਂਦੇ ਹੋ।
ਦੁਪੱਟਾ ਦੇਖੋ ਵੀਰੇ ਇਹਦਾ।
ਹਾਂਜੀ ਬਿਲਕੁਲ। ਆ ਲਓ ਜੀ, ਕੀ ਰੇਂਜ ਰਹੂਗੀ ਵੀਰੇ ਹੁਣ ਐਂ ਦੱਸੋ ਮੈਨੂੰ।
ਆਹ ਦੇਖੋ ਜੀ, ਅਬੋਹਰ ਤੋਂ ਲੈ ਕੇ ਲੁਧਿਆਣੇ ਤੀਕਰ ਦਾ ਲੰਬਾ ਚੌੜਾ ਦੁਪੱਟਾ ਸਿਰਫ ਅੱਠ ਸੌ ਰੁਪਈਆ ਦਾ, ਅੱਠ ਸੌ ਰੁਪਈਆ ਦਾ ਜੀ।
ਹਾਂਜੀ, ਸਿਰਫ ਅੱਠ ਸੌ ਦਾ, ਕਮਾਲ ਹੀ ਹੈ ਵੀਰੇ ਤੁਹਾਡੇ ਰੇਟ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਲਓ ਜੀ।
ਇੱਕ ਤੋਂ ਵੱਧ ਕੇ ਇੱਕ ਬਿਲਕੁਲ ਗਰਲਸ ਕਲਰ ਹੈਗੇ ਆ।
ਹਾਂਜੀ, ਅੱਜ ਤਾਂ ਬਹੁਤ ਹੀ ਜ਼ਿਆਦਾ ਮਤਲਬ ਕਿ ਗਾਹਕਾਂ ਦੇ ਜਿੰਨੇ ਜਿੰਨੇ ਫਾਇਦੇ ਹੋ ਸਕਦੇ ਆ, ਵੱਧ ਤੋਂ ਵੱਧ ਫਾਇਦੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਅੱਜ।
ਹਾਂਜੀ
ਆਹ ਦੇਖੋ ਜੀ, ਆਹ ਲਓ ਜੀ, ਖੁਸ਼ਬੂ ਵਾਲਾ ਕੱਪੜਾ, ਸਲਵਾਰ ਤੇ ਰਹੇਗਾ ਇਹਦਾ ਵਰਕ।
ਹਾਂਜੀ
ਆਹ ਦੇਖਿਆ ਜੀ, ਬੜਾ ਟ੍ਰੈਂਡ ਹੈਗਾ ਜੀ ਬੋਟਮ ਵਰਕ।
ਹਾਂਜੀ, ਇਹ ਵੀ ਬੜਾ ਟ੍ਰੈਂਡਿੰਗ ਦੇ ਵਿੱਚ ਆ ਹਨਾ।
ਨਾਲੇ ਲੋਕੀ ਤਕਰੀਬਨ ਪਲੇਨ ਬੋਟਮਾਂ ਹੀ ਹੁੰਦੀ ਹੈ ਜ਼ਿਆਦਾਤਰ, ਪਰ ਆਪਣੇ ਕੋਲ ਪ੍ਰਿੰਟਡ ਬੋਟਮ ਤੇ ਵਰਕ ਦੇਖੋ।
ਹਾਂਜੀ ਹਾਂਜੀ ਵੀਰੇ, ਆਹ ਲਓ ਸ਼ਰਟ।
ਆਹ ਦੇਖਿਆ ਜੀ, ਆਹ ਦੇਖੋ ਜੀ ਸ਼ਰਟ ਪੀਸ, ਇਹ ਵਿਦਆਊਟ ਵਿਦਆਊਟ ਵਰਕ ਹੀ ਸਾਢੇ ਪੰਜ ਸੌ ਰੁਪਈਆ ਦਾ ਹੈਗਾ, ਪਰ ਆਪਾਂ ਵਿਦ ਵਰਕ ਹੀ ਸਾਢੇ ਪੰਜ ਸੌ ਰੁਪਈਆ ਦਾ ਸੂਟ ਦੇ ਦੇਣਾ ਹੈਗਾ।
ਹਾਂਜੀ ਵੀਰੇ, ਸਾਢੇ ਪੰਜ ਸੌ ਦਾ ਸੂਟ
ਹਾਂਜੀ, ਨਾਲੇ ਰੁਆਬ ਦਾ।
ਰੁਆਬ ਦਾ, ਕੰਪਨੀ ਦੇ ਸੂਟ ਨੇ ਦੋਸਤੋ।
ਹਾਂਜੀ, ਕੰਪਨੀ ਦੇ ਸੂਟ ਹੈ ਜੀ। ਹਾਂਜੀ, ਇਹਦਾ ਨਾਂ ਦਾ ਹੀ ਰੁਆਬ ਹੈਗਾ ਜੀ, ਹਜ਼ਾਰ ਪਲੱਸ ਵਿਕਣ ਵਾਲੀ ਆਈਟਮ ਹੈਗੀ ਹੈ।
ਬਿਲਕੁਲ ਕੱਪੜਾ ਟੱਚ ਕਰਕੇ ਇੰਨਾ ਸੌਫਟ ਲੱਗਦਾ ਪਿਆ ਵੀ ਪਾ ਕੇ ਵਧੀਆ ਲੱਗਣਾ।
ਆਹ ਦੇਖੋ ਜੀ, ਲਓ ਜੀ ਆਰਟੀਕਲ ਦੇਖੋ। ਹਾਂਜੀ, ਆਹ ਦੇਖੋ, ਲਓ ਜੀ, ਇਹ ਸਰ ਇਹ ਆਈਟਮ ਨੇ ਮਾਰਕੀਟ 'ਚ ਬਹੁਤ ਜ਼ਿਆਦਾ ਤਹਿਲਕਾ ਮਚਾ ਰੱਖਿਆ ਹੈਗਾ।
ਹਾਂਜੀ ਵੀਰੇ।
ਪਿਓਰ ਦੇ ਦੁਪੱਟੇ ਵਾਲਾ ਸੂਟ ਆਪਾਂ ਦੇ ਰਹੇ ਹਾਂ ਦੋ ਸੌ ਪਝੱਤਰ ਰੁਪਈਆਂ ਦਾ।
ਵੀਰੇ ਦੋ ਸੌ ਪਚੱਤਰ ਚ
ਹਾਂਜੀ, ਲੋਕੀ ਇਹੀ ਸੋਚ ਰਹੇ ਕਿ ਇਸ ਤਰ੍ਹਾਂ ਦਾ ਦੁਪੱਟਾ ਵੀਰੇ ਦੋ ਸੌ ਰੁਪਈਆਂ ਦਾ ਦੁਪੱਟਾ ਆਉਂਦਾ, ਤੁਸੀਂ ਦੋ ਸੌ ਪਝੱਤਰ ਦਾ ਪੰਜ ਮੀਟਰ ਸੂਟ ਤੇ ਦੁਪੱਟਾ ਨਾਲ ਕਿਵੇਂ ਦੇ ਰਹੇ ਹੋ? ਪਰ ਆਪਾਂ ਦੇ ਰਹੇ ਹਾਂ ਜੀ।
ਮੈਂ ਵੀ ਕਹਿਣੀ ਆ ਵੀ ਕਿਵੇਂ ਦੇ ਦੋਗੇ?
ਹਾਂਜੀ, ਆਹ ਦੇਖੋ ਡਿਜ਼ਾਈਨਿੰਗ ਦੇਖੋ ਕਿੱਡੀ ਸੋਹਣੀ।
ਕਿਤੇ ਵੀਡੀਓ ਦੇ ਚੱਕਰ 'ਚ ਚਾਰ ਸੂਟ ਨਾ ਦਿਖਾ ਦਿਓ, ਬਾਅਦ ਚ ਕਹੋ ਸੂਟ ਖਤਮ ਹੋ ਗਏ।
ਔਰ ਨਹੀਂ ਨਹੀਂ ਵੀਰੇ, ਵੀਡੀਓ ਦੇ ਚੱਕਰ 'ਚ ਨਹੀਂ ਹੈਗਾ, ਅਸੀਂ ਸਪੈਸ਼ਲ ਆ। ਦੇਖੋ ਜੀ, ਬਕਾਇਦਾ ਦੋ ਸੌ ਨੱਬੇ ਵਾਲਾ ਸੂਟ ਸੀਗਾ, ਹੁਣ ਦੋ ਸੌ ਪਝੱਤਰ 'ਚ ਦੇ ਰਹੇ ਹਾਂ।
ਦੋ ਸੌ ਪਚੱਤਰ ਚ ਦੇ ਰਹੇ ਹੋ।
ਹਾਂਜੀ ਹਾਂਜੀ,
ਲਓ ਦੋਸਤੋ, ਰੇਟ ਵੀਰ ਹੋਰਾਂ ਨੇ ਹੋਰ ਘੱਟ ਕਰਤੇ ਆ ਕਿਉਂਕਿ ਤੁਹਾਡਾ ਰਿਸਪੌਂਸ ਹੀ ਇੰਨਾ ਵਧੀਆ ਮਿਲ ਰਿਹਾ।
ਇੰਨਾ ਵਧੀਆ ਜੀ। ਹਾਂ, ਜਿੰਨਾ ਹੋ ਸਕੇ ਵੱਧ ਤੋਂ ਵੱਧ ਗਾਹਕਾਂ ਦਾ ਫਾਇਦਾ ਕਰਦੇ ਹਾਂ।
ਆ ਲਓ,
ਤੇ ਆਹ ਲਓ ਜੀ, ਹੁਣ ਦੇਣਾ ਆਪਾਂ ਗਿਫਟ।
ਰੰਗ ਡਿਜ਼ਾਈਨ ਵਾਧੂ। ਇਹ ਗਿਫਟ ਕਿਹਨੂੰ ਦੇਣਾ ਵੀਰੇ?
ਹਾਂਜੀ, ਇਹ ਜਿਹੜੇ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਜੀ ਮਾਰਕੀਟ 'ਚ ਵਿਕਦੇ, ਉਹ ਜੀ ਚੀਜ਼ ਦੇਣੀ ਆਪਾਂ ਗਿਫਟ। ਗਿਫਟ ਉਹਨਾਂ ਨੂੰ ਦੇਣਾ ਜਿਹੜੇ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਨਗੇ।
ਗਿਫਟ ਦੇਣਾ ਕਿਹਨੂੰ ਆ? ਆਹ ਸੂਟ ਵੀਰੇ, ਵਾਓ।
ਹਾਂਜੀ ਹਾਂਜੀ, ਤੇ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਫੁੱਲ ਪਿਓਰ ਦਾ।
ਤੇ ਕਿੰਨੇ ਬੰਦਿਆਂ ਨੂੰ ਦੇਵਾਂਗੇ ਆਪਾਂ ਇਹ ਗਿਫਟ?
ਹਾਂਜੀ, ਇਹ ਗਿਆਰਾਂ ਬੰਦਿਆਂ ਨੂੰ ਦੇਵਾਂਗੇ ਜੀ।
ਗਿਆਰਾਂ ਬੰਦਿਆਂ ਨੂੰ, ਜਿਨ੍ਹਾਂ ਦੀ ਸਭ ਤੋਂ ਵੱਧ ਸ਼ੇਅਰਿੰਗ ਹੋਊਗੀ ਉਹਨਾਂ ਦੇ ਘਰੇ ਭੇਜੇ ਜਾਣਗੇ।
ਬਿਲਕੁਲ ਜੀ, ਹਾਂਜੀ, ਆਹ ਲਓ ਜੀ। ਹਾਂ, ਬਿਲਕੁਲ ਭੇਜੇ ਜਾਣਗੇ ਜੀ, ਅੱਗੇ ਵੀ ਭੇਜੇ ਆ ਤੇ ਹੁਣ ਵੀ ਭੇਜਾਂਗੇ। ਆਹ ਦੇਖੋ ਜੀ।
ਵੀਡੀਓ 'ਚ ਲਿਖੇ ਨੰਬਰ ਤੇ ਆਪਣੇ ਸਕਰੀਨਸ਼ਾਟ ਭੇਜਦੇ ਰਿਹਾ ਕਰੋ, ਹੋ ਸਕਦਾ ਅਗਲਾ ਨੰਬਰ ਆ ਜਿਹੜਾ ਤੁਹਾਡਾ ਹੋਵੇ। ਤੇ ਗਿਆਰਾਂ ਸੂਟ ਦੇਣੇ ਵੀਰੇ ਆਪਾਂ ਨਾ।
ਹਾਂਜੀ ਹਾਂਜੀ, ਗਿਆਰਾਂ ਸੂਟ ਦੇਣੇ ਆ ਜੀ। ਦੇਖੋ, ਨਾਲੇ ਕਲਰ ਵੀ ਸੋਹਣੇ ਸੋਹਣੇ ਬ੍ਰਾਈਟ ਬ੍ਰਾਈਟ ਜੇ ਕਲਰ ਹੋਣਗੇ।
ਹਾਂਜੀ ਵੀਰੇ।
ਆਹ ਦੇਖੋ ਜੀ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਵਿਕਣ ਵਾਲੇ ਸੂਟ, ਇਹ ਸਿਰਫ ਔਰ ਸਿਰਫ ਉਹਨਾਂ ਭੈਣ ਭਰਾਵਾਂ ਨੂੰ ਜਿਹੜੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੀ ਜਾਂਦੇ ਹੈਗੇ। ਆਹ ਦੇਖੋ ਜੀ।
ਹਾਂਜੀ ਵੀਰੇ, ਕਿਉਂਕਿ ਤੁਹਾਡਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਹਾਂਜੀ, ਬਹੁਤ ਪਿਆਰ ਮਿਲਦਾ ਜੀ ਹਾਂ ਕਸਟਮਰਾਂ ਦਾ ਸਾਨੂੰ, ਤੇ ਬੜੀ ਦੂਰ ਦੂਰ ਤੋਂ ਆਉਂਦੇ ਆ, ਤੇ ਉਹਨਾਂ ਲਈ ਸਾਡਾ ਦਿਲੋਂ ਧੰਨਵਾਦ।
ਹਾਂਜੀ ਹਾਂਜੀ ਵੀਰੇ, ਆ ਲਓ ਜੀ,
ਆਹ ਦੇਖੋ ਜੀ।
ਪੰਜ ਮੀਟਰ ਸੂਟ ਵਿਦ ਪ੍ਰਿੰਟ ਵਾਲਾ ਦੁਪੱਟਾ, ਬਹੁਤ ਪਿਆਰਾ।
ਹਾਂਜੀ ਹਾਂਜੀ, ਪ੍ਰਿੰਟ ਵਾਲਾ ਦੁਪੱਟੇ ਦੇਖੋ ਕਿੱਡੇ ਪਿਆਰੇ, ਗਿਫਟ ਜਾਣਗੇ ਜੀ।
ਤੇ ਇਹ ਸੂਟ ਤੁਹਾਡੇ ਘਰੇ ਗਿਫਟ ਜਾਣੇ ਆ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਆਹ ਸੂਟ ਨੇ ਜਿਹੜੇ ਤੁਹਾਡੇ ਗਿਆਰਾਂ ਬੰਦਿਆਂ ਦੇ ਘਰੇ ਪਹੁੰਚਣੇ ਆ।
ਹਾਂ, ਇਹ ਤੁਹਾਡੇ ਕੋਲ ਹੀ ਆਵੇ ਵੱਧ ਤੋਂ ਵੱਧ।
ਬਿਲਕੁਲ ਜੀ ਬਿਲਕੁਲ।
ਹਾਂ ਲਓ ਜੀ, ਐਡਰੈਸ ਰਹੇਗਾ ਜੀ ਅਬੋਹਰ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ ਫਤਿਹ ਟੈਕਸਟਾਈਲ।
ਤੇ ਵੀਰੇ ਆਪਣਾ ਐਡਰੈਸ ਬੋਲ ਦਿਓ ਇੱਕ ਵਾਰੀ। ਹਾਂਜੀ
ਬਾਕੀ ਸਕਰੀਨ ਤੇ ਦਿੱਤੇ ਹੋਏ ਨੰਬਰ ਹੈਗੇ ਆ, ਉਹਨਾਂ ਤੇ ਕੰਟੈਕਟ ਕਰੋ ਤੇ ਜਲਦੀ ਪਹੁੰਚੋ।
ਹਾਂਜੀ ਬਿਲਕੁਲ।